ਪ੍ਰੋਗਰਾਮ 16 ਆਨੇ ਸੱਚ ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਮਨਦੀਪ ਸਿੰਘ। shrimoni akali dal ਦੇ ਸਾਬਕਾ ਵਿਧਾਇਕ pawan tinu ਨੇ aam aadmi party ਦਾ ਪੱਲਾ ਫੜ ਲਿਆ। ਅੱਜ ਮੁੱਖ ਮੰਤਰੀ bhagwant mann ਸਾਹਿਬ ਦੇ ਨਾਲ ਮੀਟਿੰਗ ਕੀਤੀ, ਉਹਨਾਂ ਦੀ ਹਾਜ਼ਰੀ ਦੇ ਵਿੱਚ aam aadmi party ਜੁਆਇਨ ਕੀਤੀ। ਕਿੱਥੋਂ ਚੋਣ ਲੜਨਗੇ, ਗੱਲ ਕਰਾਂਗੇ। ਦੂਜਾ ਵਿਸ਼ਾ ਜਿਹੜਾ ਹੈਗਾ, aam aadmi party ਦੇ ਵੱਲੋਂ ਵੱਖ-ਵੱਖ ਜਗ੍ਹਾ ਤੇ ਧਰਨਾ ਪ੍ਰਦਰਸ਼ਨ ਕੀਤਾ ਗਿਆ। ਉਹਨਾਂ ਵੱਲੋਂ ਇੱਕ ਸਲੋਗਨ ਦਿੱਤਾ ਗਿਆ, ਤਾਨਾਸ਼ਾਹੀ ਹਟਾਓ, ਸੰਵਿਧਾਨ ਬਚਾਓ। ਇਸ ਵਿਸ਼ੇ ਤੇ ਗੱਲ ਕਰਾਂਗੇ, ਇਹ ਕਿੱਥੇ-ਕਿੱਥੇ ਮੁਜ਼ਾਹਰਾ ਕਰਨਾ ਪਿਆ। ਮੇਰੇ ਨਾਲ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਮੌਜੂਦ ਨੇ। ਭੁੱਲਰ ਸਾਹਿਬ, ਜਿਹੜੇ ਅੱਜ shrimoni akali dal ਦੇ ਸਾਬਕਾ ਵਿਧਾਇਕ pawan tinu ਨੇ, ਉਹਨਾਂ ਦੀ ਮਜਬੂਰੀ ਕੀ ਬਣ ਗਈ ਕਿ ਉਹਨਾਂ ਨੇ aam aadmi party ਦਾ ਪੱਲਾ ਫੜ ਲਿਆ?
ਦੇਖੋ, ਸਵਾਲ ਇਹ ਹੁੰਦਾ ਕਿ ਅੱਜ ਕੱਲ੍ਹ ਨਾ ਤੇ ਪਾਰਟੀਆਂ ਦੀ ਵਿਚਾਰਧਾਰਾ ਰਹਿ ਗਈ ਹੈ ਤੇ ਨਾ ਪਾਰਟੀਆਂ ਦੇ ਵਿੱਚ ਕੰਮ ਕਰਦੇ ਲੀਡਰਾਂ ਦੀ ਕੋਈ ਵਿਚਾਰਧਾਰਾ ਰਹਿ ਗਈ। ਉਹਨਾਂ ਨੂੰ ਚਾਹੀਦੀ ਕਿ ਸੱਤਾ ਦੇ ਵਿੱਚ ਹੈ ਕਿ ਜਿਹਦੀ ਸਰਕਾਰ ਆ ਉਹਦੇ ਵਿੱਚ ਸ਼ਾਮਲ ਹੋ ਜਾਓ। ਇਹ ਕਲਚਰ ਹੋ ਚੁੱਕਾ ਦੇਸ਼ ਦੀ ਸਿਆਸਤ ਦਾ, ਔਰ ਦੇਸ਼ ਦੀ ਸਿਆਸਤ ਦੇ ਵਿੱਚ ਜਿੰਨੀਆਂ ਵੀ ਪਾਰਟੀਆਂ ਰਾਜ ਕੀਤਾ ਜਾਂ ਕਰ ਰਹੀਆਂ ਨੇ, ਜਿੰਨੀਆਂ ਵੀ ਦੇਸ਼ ਦੀਆਂ ਪਾਰਟੀਆਂ ਨੇ, ਉਹਨਾਂ ਦੀ ਕਿਸੇ ਵੀ ਪਾਰਟੀ ਦੀ ਵਿਚਾਰਧਾਰਾ ਹੈ ਨਹੀਂ ਆ। ਇੱਥੋਂ ਤੱਕ ਕਿ ਮੰਨਿਆ ਜਾਂਦਾ ਹੈ ਕਿ ਬੀਜੇਪੀ ਦੀ ਵਿਚਾਰਧਾਰਾ ਜੀ ਬੜੇ ਕੱਟੜ ਨੇ, ਬੜੀ ਆਰਐਸਐਸ ਦੀ ਸੋਚ ਆ, ਪਰ ਉਹ ਵੀ ਸੋਚ ਖਤਮ ਹੋ ਗਿਆ। ਹੁਣ ਉਹਨਾਂ ਨੂੰ ਚਾਹੀਦਾ ਕਿ ਕਿਹੜੀ ਪਾਰਟੀ 'ਚ ਕਿਹੜਾ ਸ਼ਾਮਲ ਕੀਤਾ ਜਾਵੇ। ਬੀਜੇਪੀ ਕਾਂਗਰਸ ਦੇ ਲੀਡਰਾਂ ਨੂੰ, ਆਪ ਦੇ ਲੀਡਰਾਂ ਨੂੰ ਸ਼ਾਮਲ ਕਰ ਰਹੀ ਆ। ਪੰਜਾਬ ਦੇ ਵਿੱਚ ਆਪ ਵਾਲੇ ਜਿਹੜੇ ਨੇ ਉਹ akali dal ਦੇ ਲੀਡਰ ਸ਼ਾਮਲ ਕਰ ਰਹੇ ਨੇ, ਕਾਂਗਰਸ ਦੇ ਸ਼ਾਮਲ ਹੋ ਰਹੇ ਨੇ, ਜਿਹੜੇ ਇੱਕ ਦੂਜੇ ਨੂੰ ਪਹਿਲਾਂ ਗਾਲਾਂ ਕੱਢਦੇ ਹੈਗੇ ਨੇ। ਮਤਲਬ ਜਦੋਂ ਤੁਸੀਂ ਪਹਿਲਾਂ ਦੇ ਤਾਂ ਜਿਹੜੇ ਵਿਰੋਧ ਕਰਦੇ ਨੇ ਉਹ ਉਦੋਂ ਹੁੰਦੇ ਕਿ ਪਾਰਟੀ ਬੜੀ ਮਾੜੀ ਜੀ, ਇਹਨਾਂ ਨੇ ਲੁੱਟ ਖਾ, ਫਿਰ ਉਸੇ ਪਾਰਟੀ ਦੇ ਤੁਸੀਂ ਲੀਡਰ ਜਿਹੜੇ ਨੇ ਉਹ ਤੁਹਾਨੂੰ ਚੰਗੇ ਲੱਗਣ ਲੱਗ ਪੈਂਦੇ ਨੇ। ਇਹ ਬਹੁਤ ਵੱਡਾ ਸਵਾਲ ਹੈ। ਹੁਣ ਜਿੱਥੋਂ ਤੱਕ ਸਵਾਲ ਹੈ ਕਿ shrimoni akali dal, shrimoni akali dal ਨੂੰ ਜਿਹੜੇ ਲੀਡਰ ਛੱਡ ਕੇ ਗਏ ਨੇ pawan kumar tinu, pawan kumar tinu ਕੌਣ ਸੀ? ਇੱਕ ਜਲੰਧਰ ਤੋਂ ਇੱਕ ਆਮ ਜਿਹੜਾ ਵਰਕਰ ਸੀ, ਜਿਹੜਾ ਪਹਿਲਾਂ ਬਹੁਜਨ ਸਮਾਜ ਪਾਰਟੀ ਦੇ ਵਿੱਚ ਉਹਨਾਂ ਨੇ ਆਪਣਾ ਸਫ਼ਰ ਸ਼ੁਰੂ ਕੀਤਾ। ਬਹੁਜਨ ਸਮਾਜ ਪਾਰਟੀ ਵੱਲੋਂ ਟਿਕਟ ਮਿਲੀ, ਚੋਣ ਹਾਰ ਗਿਆ। ਫਿਰ ਕਿਉਂਕਿ ਬਸਪਾ ਦਾ ਇੱਕ ਆਪਣਾ ਕਾਡਰ ਹੈ, ਖਾਸ ਕਰਕੇ ਦੁਆਬੇ ਦੇ ਵਿੱਚ, ਤੇ shrimoni akali dal ਦੇ ਵਿੱਚ ਸ਼ਾਮਲ ਹੋਏ। 2012 ਦੇ ਵਿੱਚ shrimoni akali dal ਦੀ ਟਿਕਟ ਤੋਂ ਆਦਮਪੁਰ ਤੋਂ ਜਿੱਤ ਜਾਂਦੇ ਨੇ ਔਰ shrimoni akali dal ਨੇ ਉਹਨਾਂ ਨੂੰ ਐਮਐਲਏ ਵੀ ਬਣਾਇਆ ਔਰ ਮੁੱਖ ਸੰਸਦੀ ਸਕੱਤਰ ਵੀ ਬਣਾਇਆ। ਫਿਰ 2017 ਚ ਫਿਰ ਉਹ ਜਿੱਤ ਜਾਂਦੇ ਨੇ pawan kumar tinu। ਹੁਣ ਜਿਸ shrimoni akali dal ਨੇ ਇੱਕ ਆਮ ਘਰ ਦੇ ਮੁੰਡੇ ਨੂੰ ਦੋ ਵਾਰ ਐਮਐਲਏ ਬਣਾਇਆ ਹੋਵੇ, ਉਹਨੂੰ ਸੀਪੀਐਸ ਬਣਾਇਆ ਹੋਵੇ, ਉਹ ਅੱਜ ਉਸ ਮੌਕੇ ਜਿਹੜਾ ਬੰਦਾ ਪਾਰਟੀ ਛੱਡਦਾ, ਦੇਖੋ ਜੇ ਤੇ ਤੁਹਾਡੀ ਸਰਕਾਰ ਚ ਛੱਡ ਕੇ ਜਾਓ ਉਦੋਂ ਤੁਸੀਂ ਛੱਡਦੇ ਨਹੀਂ ਹੈਗੇ ਕੋਈ ਵੀ ਲੀਡਰ, ਪਰ ਜਦੋਂ ਪਾਰਟੀ ਢਲਦੀ ਪਰਛਾਵੇਂ ਦੇ ਵਿੱਚ ਹੈ ਜਾਂ ਢਲਦੀ ਕਲਾ ਦੇ ਵਿੱਚ ਹੈ ਤੇ ਤੁਸੀਂ ਪਾਰਟੀ ਛੱਡ ਰਹੇ ਨੇ। ਇਹ ਮਤਲਬ ਇਹ ਇੱਕ ਦੇਸ਼ ਦੇ ਅੰਦਰ ਹੋ ਗਿਆ। ਸਵਾਲ ਤਾਂ ਹੁੰਦਾ ਜਦੋਂ ਪਾਰਟੀ ਜਿਸ ਪੋਜੀਸ਼ਨ 'ਚ ਹੋਵੇ, ਜੇ ਇਸ ਟਾਈਮ ਹਾਲਾਤ ਆ shrimoni akali dal ਦੇ ਚੰਗੇ ਨੇ, ਜਿਹੜਾ ਇਸ ਔਖੀ ਘੜੀ ਦੇ ਵਿੱਚ akali dal ਦੇ ਨਾਲ ਡਟਾ ਰਹੂ ਜਾਂ ਜੋ ਹੋਰ ਵੀ ਕਿਸੇ ਪਾਰਟੀ ਦੇ ਨਾਲ ਡਟਿਆ ਰਹੂਗਾ, ਮੁੱਲ ਉਹਦਾ ਪੈਂਦਾ। ਹੁਣ ਜਿਹੜੇ ਆਦਮਪੁਰ ਤੋਂ ਐਮਐਲਏ ਪਵਨ ਕੁਮਾਰ ਟੀਨੂ ਸਾਹਿਬ ਰਹਿ ਚੁੱਕੇ ਨੇ, ਉਹ ਹੁਣ ਸ਼ਾਮਲ ਹੋ ਗਏ ਨੇ ਆਮ ਆਦਮੀ ਪਾਰਟੀ ਦੇ ਵਿੱਚ। ਸੁਭਾਵੀ ਤੌਰ ਤੇ ਜਲੰਧਰ ਤੋਂ ਇੱਕ ਦੋ ਦਿਨਾਂ ਦੇ ਵਿੱਚ ਜਾਂ ਹੋ ਸਕਦਾ ਜਦੋਂ ਆਪਾਂ ਗੱਲ ਕਰੀਏ ਜਾਂ ਸਾਨੂੰ ਲੋਕ ਸੁਣ ਰਹੇ ਹੋਣ, ਉਦੋਂ ਸ਼ਾਇਦ ਉਹ ਆਮ ਆਦਮੀ ਪਾਰਟੀ ਉਹਨਾਂ ਨੂੰ ਜਲੰਧਰ ਤੋਂ ਉਮੀਦਵਾਰ ਵੀ ਡਿਕਲੇਅਰ ਕਰ ਦੇਣ। ਹੁਣ 3 ਦਿਨ ਪਹਿਲਾਂ ਤੇ ਜਦੋਂ ਕਹਿ ਰਹੇ ਸੀ ਕਿ ਮੇਰੀ ਜੀ ਪਰਸਨੈਲਿਟੀ ਨੂੰ ਖਰਾਬ ਕਰਨ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ, ਮੈਂ ਅਕਾਲੀ ਦਲ ਨੂੰ ਛੱਡ ਕੇ ਨਹੀਂ ਜਾ ਸਕਦਾ, ਮੈਨੂੰ ਡੈਮੇਜ ਕੀਤਾ ਜਾ ਰਿਹਾ, ਮੇਰਾ ਨੁਕਸਾਨ ਪਹੁੰਚਾਇਆ ਜਾ ਰਿਹਾ ਹੈਗਾ, ਮੈਂ ਕਿਤੇ ਨਹੀਂ ਛੱਡ ਕੇ ਜਾਵਾਂ, ਤੇ 2 ਦਿਨ ਬਾਅਦ ਹੀ ਤੁਹਾਡਾ ਹਿਰਦੇ ਪਰਿਵਰਤਨ ਆ ਜਾਂਦਾ ਹੈਗਾ ਨਾ। ਹੁਣ ਸਟੈਂਡ ਕਿਸ ਪਾਰਟੀ ਦਾ, ਨਾ ਤੇ ਅੱਜ ਕੱਲ ਦੇਸ਼ ਦੇ ਅੰਦਰ ਕਿਸੇ ਪਾਰਟੀ ਦਾ ਸਟੈਂਡ ਰਹਿ ਗਿਆ ਤੇ ਨਾ ਲੀਡਰ ਦਾ ਸਟੈਂਡ ਰਹਿ ਗਿਆ। ਜਿਹੜੀ ਪਾਰਟੀ ਤੁਹਾਨੂੰ ਜ਼ੀਰੋ ਤੋਂ ਹੀਰੋ ਬਣਾਉਂਦੀ ਆ, ਤੇ ਜਦੋਂ ਪਾਰਟੀ ਜ਼ੀਰੋ ਹੋ ਜਾਂਦੀ ਹੈ, ਤੁਸੀਂ ਦੂਜੀਆਂ ਪਾਰਟੀਆਂ 'ਚ ਛੱਡ ਕੇ ਚਲੇ ਜਾਂਦੇ ਨੇ। ਇਹ ਪਾਰਟੀਆਂ ਦੀ ਵਿਚਾਰਧਾਰਾ ਤੇ ਲੀਡਰਾਂ ਦਾ ਕਿਰਦਾਰ ਰਹਿ ਗਿਆ। ਹੋ ਸਕਦਾ ਕਿ ਤੁਹਾਡੇ ਮਨ ਮੁਟਾਵ ਹੋਣ, ਤੁਹਾਡੇ ਮਤਭੇਦ ਹੋ ਸਕਦੇ ਸੁਖਬੀਰ ਸਿੰਘ ਬਾਦਲ ਨਾਲ ਹੋਣ ਜਾਂ ਅਕਾਲੀ ਦਲ ਦੇ ਵਿੱਚ ਹੋਣ, ਪਰ ਉਸ ਪਾਰਟੀ ਨੇ ਤੁਹਾਨੂੰ ਦਿੱਤਾ ਵੀ ਬਹੁਤ ਆ। ਜਿਹੜਾ ਪਾਰਟੀ ਨੇ ਤੁਹਾਨੂੰ ਬਹੁਤ ਕੁਝ ਦਿੱਤਾ ਹੋਵੇ, ਜਦੋਂ ਤੁਸੀਂ ਛੱਡ ਕੇ ਜਾਂਦੇ ਹੋਵੋਗੇ ਨਾ, ਤੇ ਉਹਦਾ ਮਤਲਬ ਲੋਕ ਵੀ ਸੋਚਦੇ ਹੋਣਗੇ। ਹੁਣ ਠੀਕ ਹੈ, ਪਵਨ ਕੁਮਾਰ ਟੀਨੂ ਦੇ ਪ੍ਰਸ਼ੰਸਕ ਜਾਂ ਉਹਨਾਂ ਦੇ ਚਾਹਣ ਵਾਲੇ ਜਾਂ ਵਰਕਰ ਕਹਿਣਗੇ ਨਹੀਂ, ਪਵਨ ਕੁਮਾਰ ਟੀਨੂ ਖੁਦ ਜਿੱਤੇ ਨੇ। ਖੁਦ ਕੋਈ ਵੀ ਨਹੀਂ ਜਿੱਤਦਾ ਹੁੰਦਾ। ਹਾਂ, ਤੁਸੀਂ ਜਿੱਤੇ, ਕੰਮ ਕੀਤੇ, ਫਿਰ ਤੁਸੀਂ ਰਿਪੀਟ ਕੀਤਾ ਹੈਗਾ। ਹੁਣ ਇਸ ਮਸਲੇ ਦੇ ਵਿੱਚ ਸਭ ਤੋਂ ਵੱਡੀ ਗੱਲ ਹੈ ਕਿ ਕੀ ਮਜਬੂਰੀ ਸੀ ਅਕਾਲੀ ਦਲ ਨੂੰ ਛੱਡਣ ਦੀ? ਕੀ ਤੁਹਾਨੂੰ ਉਹ ਸੀ ਕਿ ਜਦੋਂ ਜਲੰਧਰ ਜਿਮਨੀ ਚੋਣ ਹੋਈ ਆ, ਤੁਹਾਨੂੰ ਉਦੋਂ ਉਮੀਦਵਾਰ ਨਹੀਂ ਬਣਾਇਆ ਕਿਉਂਕਿ ਬੰਗਿਆਂ ਤੋਂ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ ਨੂੰ ਲੈ ਕੇ, ਕੀ ਉਹ ਸਮੱਸਿਆ ਸੀ? ਜਾਂ ਕਿਉਂਕਿ ਤੁਹਾਨੂੰ ਪਹਿਲਾਂ 2014 ਦੇ ਵਿੱਚ ਵੀ ਤੁਹਾਨੂੰ ਲੜਾਇਆ ਗਿਆ, ਮੈਂਬਰ ਪਾਰਲੀਮੈਂਟ ਲੜਾਇਆ ਗਿਆ, ਤੁਸੀਂ ਉਦੋਂ ਕੋਈ 70,000 ਵੋਟਾਂ ਨਾਲ ਹਾਰ ਗਏ ਨੇ ਚੌਧਰੀ ਸੰਤੋਖ ਸਿੰਘ ਵੱਲੋਂ। ਫਿਰ ਤੁਸੀਂ 17 ਦੇ ਵਿੱਚ ਫਿਰ ਤੁਸੀਂ ਐਮਐਲਏ ਬਣਦੇ ਹੋ, ਫਿਰ ਤੁਸੀਂ 2000 ਬਾਈ ਇਲੈਕਸ਼ਨ ਦੇ ਵਿੱਚ 22 ਦੇ ਵਿੱਚ ਤੁਹਾਨੂੰ ਫਿਰ ਟਿਕਟ ਮਿਲਦੀ ਹੈ। ਹੁਣ ਹਾਲ 'ਚ ਤੁਹਾਨੂੰ ਟਿਕਟ ਨਹੀਂ ਮਿਲੀ, ਇਹ ਗੁੱਸਾ ਵਾ? ਜੇ ਗੁੱਸਾ ਵਾ ਤੇ ਫਿਰ ਬਹੁਤ ਤੁਹਾਡਾ ਨਜਾਇਜ਼ ਗੁੱਸਾ ਹੈਗਾ। ਅਕਾਲੀ ਦਲ ਦੇ ਮੈਨੂੰ ਮੰਨ ਕੇ ਚੱਲਦੇ ਕਿ ਠੀਕ ਹੈ, ਅਕਾਲੀ ਦਲ ਨੇ ਗਲਤੀਆਂ ਕੀਤੀਆਂ, ਅਕਾਲੀ ਦਲ ਉਸ ਗਲਤੀ ਚੋਂ ਸਿੱਖ ਨਹੀਂ ਰਿਹਾ ਹੈਗਾ ਜਿਹੜੀਆਂ ਉਹਨੂੰ ਸਿੱਖਣੀਆਂ ਚਾਹੀਦਾ। ਅਕਾਲੀ ਦਲ ਅੱਜ ਕੱਲ੍ਹ ਫਸਿਆ ਹੋਇਆ, ਘੁੰਮਣ ਘੇਰੀ ਦੇ ਵਿੱਚ ਫਸਿਆ, ਅਕਾਲੀ ਦਲ ਨੂੰ ਕੋਈ ਰਾਹ ਨਹੀਂ ਲੱਭ ਰਿਹਾ ਹੈਗਾ ਵੀ ਅਸੀਂ ਕਰੀਏ ਕੀ ਤੇ ਨਾ ਕਰੀਏ ਕੀ, ਕਿਉਂਕਿ ਲੀਡਰਸ਼ਿਪ ਦਾ ਬਹੁਤ ਵੱਡਾ ਸਵਾਲ ਆ ਗਿਆ। ਇੱਕਦਮ ਅਕਾਲੀ ਦਲ ਦੇ ਵਿੱਚ ਇੱਕ ਗੈਪ ਇੰਨਾ ਜ਼ਿਆਦਾ ਪੈ ਗਿਆ, ਜਿਹੜੀ ਸਿਆਣੀ ਲੀਡਰਸ਼ਿਪ ਆ ਉਹ ਅੱਧੀ ਰੱਬ ਨੂੰ ਪਿਆਰੀ ਹੋ ਗਈ ਆ, ਅੱਧੀ ਇਹਦੀ ਸੁਣੀ ਨਹੀਂ ਜਾ ਰਹੀ ਹੈਗੀ। ਨਵੀਂ ਲੀਡਰਸ਼ਿਪ ਰਹਿ ਗਈ, ਉਹ ਮੈਨੂੰ ਲੱਗਦਾ ਸੁਖਬੀਰ ਸਿੰਘ ਬਾਦਲ ਨੂੰ ਇੰਨਾ ਘੇਰ ਕੇ ਰੱਖਿਆ ਹੈਗਾ ਉਹਨਾਂ ਲੋਕਾਂ ਨੇ, ਸੁਖਬੀਰ ਸਿੰਘ ਨੂੰ ਪਤਾ ਨਹੀਂ ਲੱਗਦਾ ਹੋਵੇਗਾ ਕਿ ਕੀ ਕਰਨਾ ਕੀ ਨਹੀਂ ਕਰਨਾ। ਹਾਲਾਂਕਿ ਸਿਆਣੇ ਨੇ, ਇੰਨਾ ਤਜਰਬਾ ਹੋ ਗਿਆ 2008 ਤੋਂ ਲੈ ਕੇ ਤੇ ਹੁਣ ਤੱਕ ਉਹ ਪਾਰਟੀ ਦੇ ਪ੍ਰਧਾਨ, ਪਿਛਲੇ 15 16 ਸਾਲ ਤੋਂ ਪ੍ਰਧਾਨ ਨੇ, ਪਰ ਹੁਣ ਅਕਾਲੀ ਦਲ ਦੀ ਸਥਿਤੀ ਬਹੁਤ ਮਾੜੀ ਹੈ। ਅਕਾਲੀ ਦਲ ਜਿਹੜੀਆਂ ਗਲਤੀਆਂ ਨੇ, ਉਹ ਜਿਹੜੀਆਂ ਗਲਤੀਆਂ ਅੱਜ ਵੀ ਹੋ ਰਹੀਆਂ ਨੇ ਜਿਹੜੀਆਂ ਨਹੀਂ ਹੋਣੀਆਂ ਚਾਹੀਦੀਆਂ, ਪਰ ਅਕਾਲੀ ਦਲ ਨੂੰ ਕੋਈ ਫਰਕ ਵੀ ਨਹੀਂ ਪੈਂਦਾ ਹੈਗਾ ਕਿ ਜੇ ਪਵਨ ਕੁਮਾਰ ਟੀਨੂ ਛੱਡ ਕੇ ਚਲੇ ਜਾਗੇ, ਕਿਉਂਕਿ ਅਕਾਲੀ ਦਲ ਦੇ ਉੱਤੇ ਹੋਰ ਚਿਹਰੇ ਆ ਜਾਣਗੇ। ਪਰ ਇੱਕ ਆਮ ਬੰਦੇ ਨੂੰ ਫਰਕ ਪੈਂਦਾ ਹੈਗਾ ਨਾ, ਟੀਨੂ ਨੂੰ ਬਹੁਤ ਜ਼ਿਆਦਾ ਫਰਕ ਪਊਗਾ ਕਿ ਯਾਰ ਅਕਾਲੀ ਦਲ ਛੱਡੀ। ਇੱਕ ਬੰਦਾ ਜੋ ਪਾਰਟੀ ਛੱਡਦਾ ਹੈ ਨਾ, ਬਹੁਤ ਜ਼ਿਆਦਾ ਬੰਦਾ ਭਾਵੁਕ ਵੀ ਹੁੰਦਾ ਹੋਊਗਾ, ਯਾਰ ਮੈਨੂੰ ਪਾਰਟੀ ਨੇ ਟੀਨੂ ਟੀਨੂ ਹੋਣ ਲੱਗ ਪਿਆ, ਕਿਹਦੇ ਕਰਕੇ ਹੋਈ ਹੈ ਟੀਨੂ ਟੀਨੂ? ਉਹ shrimoni akali dal ਕਰਕੇ। ਜੇ ਕੋਈ ਕਾਂਗਰਸ ਦਾ ਬੰਦਾ ਛੱਡ ਗਿਆ, ਡਾਕਟਰ ਰਾਜਕੁਮਾਰ ਚੱਬੇਵਾਲ ਕੀ ਸੀ?
ਕਾਂਗਰਸ ਪਾਰਟੀ ਨੇ ਦੋ ਵਾਰ ਐਮਐਲਏ ਬਣਾਇਆ, ਐਮਪੀ ਲੜਾਇਆ ਗਿਆ, ਸੀਐਲਪੀ ਡਿਪਟੀ ਬਣਾਇਆ ਗਿਆ। ਗੁਰਪ੍ਰੀਤ ਜੀਪੀ ਕੌਣ ਸੀ? ਰਵਨੀਤ ਸਿੰਘ ਬਿੱਟੂ ਇੰਨਾ ਸੀ ਨਾ ਕਿ ਉਹ ਉਹਦੇ ਜਿਹੜਾ ਦਾਦਾ ਉਹਦਾ ਨਾਂ ਬੇਅੰਤ ਸਿੰਘ ਹੈ, ਇਸ ਤੋਂ ਇਲਾਵਾ ਹੀ ਨਾ ਕੁਝ। ਪਰ ਉਸ ਪਾਰਟੀ ਨੇ ਤਿੰਨ ਵਾਰ ਐਮਪੀ ਬਣਾਇਆ, ਉਹ ਵੀ ਛੱਡ ਕੇ ਚਲਾ ਗਿਆ ਗਾ। ਮਤਲਬ ਕਿਸੇ ਵੀ ਪਾਰਟੀ, ਸੁਸ਼ੀਲ ਕੁਮਾਰ ਰਿੰਕੂ ਕੌਣ ਸੀ? ਇੱਕ ਕਾਉਂਸਲਰ ਸੀ। ਰਾਣਾ ਗੁਰਜੀਤ ਦੀ ਬਦੌਲਤ ਉਹਨੂੰ ਟਿਕਟ ਮਿਲ ਜਾਂਦੀ ਹੈ ਜਲੰਧਰ ਤੋਂ, 2017 ਚ ਐਮਐਲਏ ਬਣ ਜਾਂਦਾ, ਪਾਰਟੀ ਛੱਡ ਕੇ ਚਲਾ ਜਾਂਦਾ। ਫਿਰ ਤੇ aam aadmi party 'ਚ ਵੀ ਦਿਲ ਨਹੀਂ ਲੱਗਾ, ਫਿਰ ਬੀਜੇਪੀ 'ਚ ਚਲਾ ਗਿਆ। ਮਤਲਬ ਪਾਰਟੀਆਂ ਨੂੰ ਵੀ ਚਾਹੀਦਾ ਘੱਟੋ ਘੱਟ ਕਿ ਤੁਸੀਂ ਕਰ ਕੀ ਰਹੇ, ਆਪਣੀ ਪਾਰਟੀ ਦੀ ਵਿਚਾਰਧਾਰਾ ਤੇ ਹੋਣੀ ਚਾਹੀਦੀ ਹੈ। ਪਰ ਇਹ ਹੁਣ ਤੁਸੀਂ ਮਸ਼ੀਨਾਂ ਹੀ ਲਾ ਕੇ ਰੱਖੀਆਂ ਗਈਆਂ। ਬੀਜੇਪੀ ਦੀ ਇੱਕ ਵੱਖਰੀ ਵਾਸ਼ਿੰਗ ਮਸ਼ੀਨ ਚੱਲ ਰਹੀ ਹੈਗੀ ਆ, ਪੰਜਾਬ 'ਚ aam aadmi party ਦੀ ਵੱਖਰੀ ਮਸ਼ੀਨ ਚੱਲ ਰਹੀ ਹੈਗੀ ਆ। ਹੁਣ ਇਹ ਸਭ ਤੋਂ ਵੱਡਾ ਰੌਲਾ ਹੈ ਕਿ ਲੋਕੀ ਕਰਨ ਫਸੇ ਕੀ ਆ। ਔਰ ਇਹ ਘੱਟੋ ਘੱਟ ਪਾਰਟੀਆਂ ਨੂੰ ਚਾਹੀਦਾ ਹੈਗਾ ਕਿ ਜਿਹੜਾ ਅੱਜ ਉਹ ਆਪਣੀ ਮਾਂ ਪਾਰਟੀ ਨੂੰ ਛੱਡ ਕੇ ਆ ਗਿਆ, ਉਹ ਕੱਲ ਤੁਹਾਡਾ ਕਿਵੇਂ ਹੋ ਸਕਦਾ ਹੈਗਾ?
ਔਰ ਉਦੋਂ ਜਦੋਂ ਸੁਸ਼ੀਲ ਰਿੰਕੂ ਜਦੋਂ ਇੱਕਦਮ ਪਲਟੀ ਮਾਰਦੇ ਨੇ ਬੀਜੇਪੀ ਦੇ ਵਿੱਚ, ਉਦੋਂ ਮੁੱਖ ਮੰਤਰੀ ਭਗਵੰਤ ਮਾਨ ਨੇ ਬੜੀ ਖਰੀਆਂ ਖਰੀਆਂ ਸੁਣਾਈਆਂ ਸੀਗੀਆਂ ਰਿੰਕੂ ਨੂੰ ਵੀ ਐਂ ਕਰਤਾ, ਉਵੇਂ ਕਰਤਾ।
ਨਹੀਂ, ਉਹ ਤਾਂ ਹੁੰਦਾ ਹੀ ਆ। ਜਿਵੇਂ ਚਰਨਜੀਤ ਸਿੰਘ ਚੰਨੀ ਜਿਹੜੇ ਸਾਬਕਾ ਮੁੱਖ ਮੰਤਰੀ ਭਗਵੰਤ ਮਾਨ ਦੀ ਸਟੇਟਮੈਂਟ ਆਈ ਆ, ਕਹਿੰਦੇ ਜਿਹੜਾ ਤੇ aam aadmi party ਨੂੰ ਛੱਡ ਜਾਂਦਾ ਉਹ ਗੱਦਾਰ ਹੋ ਜਾਂਦਾ, ਤੇ ਜਿਹੜਾ ਦੂਜੀ ਪਾਰਟੀ ਛੱਡ ਕੇ aam aadmi party 'ਚ ਸ਼ਾਮਲ ਹੁੰਦਾ ਉਹ ਇਨਕਲਾਬੀ ਹੋ ਜਾਂਦਾ। ਦੋ ਮਾਪਦੰਡ ਨਹੀਂ ਹੋ ਸਕਦੇ ਨਾ ਕਿ ਤੁਹਾਡੇ ਬੰਦੇ ਛੱਡ ਕੇ ਜਾਂਦੇ ਉਹ ਗੱਦਾਰ ਹੈਗਾ, ਉਹਨਾਂ ਦਾ ਵੀ ਗੱਦਾਰ ਤੁਹਾਡੀ ਪਾਰਟੀ 'ਚ ਆ ਗਿਆ, ਉਹ ਇਨਕਲਾਬੀ ਕਿਵੇਂ ਹੋ ਸਕਦੇ ਨਾ? ਇਹ ਅੱਜ ਚਰਨਜੀਤ ਚੰਨੀ ਹੋਣਾਂ ਦੀ ਵੀ ਟਿੱਪਣੀ ਹੈਗੀ ਆ। ਪਰ ਸਵਾਲ ਇਹ ਮਸਲਾ ਆ ਗਿਆ ਕਿ ਜਿਹੜੇ ਦਲ ਬਦਲੂ ਪਹਿਲਾਂ ਬੜੇ ਲੋਕੀ ਸੁਣਦੇ ਕਿ ਸਾਨੂੰ ਲੋਕੀ ਕਹਿਣਗੇ ਕੀ ਕਿ ਯਾਰ ਇਹ ਇੰਨਾ ਬੰਦਾ ਵਿਕਿਆ ਹੋਇਆ ਜਾਂ ਇੰਨਾ ਨਜ਼ਰਾਂ ਚੋਂ ਡਿੱਗਿਆ ਹੋਇਆ ਬੰਦਾ ਕਿ ਆਪਣੀ ਪਾਰਟੀ ਛੱਡ ਗਿਆ। ਮਤਲਬ ਜਿਹੜਾ ਲੋਕੀ ਮਾਂ ਪਾਰਟੀ ਛੱਡਦੇ ਹੁੰਦੇ ਉਹਨੂੰ ਗੱਦਾਰ ਕਹਿੰਦੇ। ਹੁਣ ਇੱਕ ਫੈਸ਼ਨ ਬਣ ਗਿਆ ਹੈਗਾ। ਹੁਣ ਤਾਂ ਇੱਕ ਦਿਨ ਇੱਕ ਮਹੀਨੇ ਦੇ ਵਿੱਚ ਤਿੰਨ ਤਿੰਨ ਪਾਰਟੀਆਂ ਬਦਲੀ ਜਾ ਰਹੀਆਂ ਹੈਗੀਆਂ। ਇਹ ਹੁਣ ਸਭ ਤੋਂ ਵੱਡੀ ਚਿੰਤਾ ਦਾ ਕਿ ਲੋਕ ਜਿਹੜੇ ਨੇ, ਵੋਟਰ ਨੇ ਜਾਂ ਸਪੋਰਟਰ ਨੇ, ਉਹ ਫਸ ਜਾਂਦੇ ਹੋਣਗੇ। ਜਿਹੜੇ ਹੁਣ ਉੱਥੇ ਆਦਮਪੁਰ ਤੋਂ ਜਿਹੜੇ ਸਰਪੰਚ ਪੰਚ ਝਾੜੂ ਵਾਲਿਆਂ ਨਾਲ ਪੇਚਾ ਪਾ ਕੇ ਬੈਠੇ ਹੋਣਗੇ, ਉਹ ਅੱਜ ਕਿਹੜੇ ਮੂੰਹ ਨਾਲ ਕਹਿਣਗੇ ਵੀ aam aadmi party ਚੰਗੀ ਹੈ? ਹੁਣ ਮਹੀਨੇ ਇੱਕ ਦਿਨ ਦੇ ਵਿੱਚ ਹੀ ਪਵਨ ਕੁਮਾਰ ਟੀਨੂ ਦੀ ਤਿੰਨਾਂ ਦਿਨਾਂ ਦੇ ਵਿੱਚ ਹੀ ਕਹਿੰਦੇ ਕਿ ਪੰਜਾਬ ਸਰਕਾਰ ਨੇ ਕੰਮ ਬੜੇ ਵਧੀਆ ਕੀਤੇ। ਪਹਿਲਾਂ ਤੁਸੀਂ ਪੰਜਾਬ ਸਰਕਾਰ ਦੇ ਕੰਮ ਰੋਜ਼ ਨੌਲਦੇ ਸੀ। ਇਹ ਜਿਹੜੀ ਇਹਦਾ ਮਤਲਬ ਕੀ ਹੁੰਦਾ ਹੈ ਕਿ ਮੌਕੇ ਦਾ ਮੌਕਾ ਪ੍ਰਸਤ ਲੀਡਰ ਪੰਜਾਬ ਦੇਸ਼ ਦੀ ਸਿਆਸਤ ਹੋ ਗਿਆ, ਮੌਕਾ ਪ੍ਰਸਤ ਲੀਡਰ ਹੋ ਗਏ ਨੇ ਤੇ ਮੌਕਾ ਪ੍ਰਸਤੀ ਸਿਆਸਤ ਹੋ ਰਹੀ ਹੈ ਜਿਹੜੀ ਦੇਸ਼ ਵਾਸਤੇ, ਸਮਾਜ ਵਾਸਤੇ ਬੜੀ ਮਾੜੀ ਆ। ਘੱਟੋ ਘੱਟ ਪਾਰਟੀਆਂ ਦੀ ਸੋਚ, ਉਹਨਾਂ ਦੀ ਨੀਤੀ, ਵਿਚਾਰਧਾਰਾ ਉਹ ਇੱਕ ਪੱਕੀ ਹੋਣੀ ਚਾਹੀਦੀ ਹੈ ਤੇ ਲੀਡਰਾਂ ਦਾ ਵਜੂਦ, ਔਕਾਤ ਤੇ ਕਿਰਦਾਰ ਤੇ ਇੱਕ ਜਿਹੜੀ ਹੁੰਦੀ ਆ ਕਮਿਟਮੈਂਟ, ਪ੍ਰਤੀਬੱਧਤਾ, ਉਹ ਖਤਮ ਹੋ ਗਿਆ, ਉਹ ਬਰਕਰਾਰ ਰੱਖਣੀ ਚਾਹੀਦੀ ਹੈਗੀ ਆ। ਹੁਣ ਇਹ ਨਹੀਂ ਹੈ ਕਿ ਤੁਸੀਂ ਸਾਰੀ ਜ਼ਿੰਦਗੀ ਐਮਐਲਏ ਬਣੇ ਰਹਿਣਾ ਹੈਗਾ। ਹੁਣ ਲੱਗਾ ਕਿ 22 ਦੇ ਵਿੱਚ ਤੁਹਾਨੂੰ akali dal ਨੇ ਟਿਕਟ ਦਿੱਤੀ, ਤੁਸੀਂ ਹਾਰ ਗਏ। akali dal ਤੇ ਸਾਰੇ ਹਾਰ ਗਏ, ਤਿੰਨ ਸੀਟਾਂ ਤੇ ਸਿਰਫ ਜਿੱਤੇ ਹੈਗੇ ਨੇ। ਪਰ ਇਹ ਇੱਕ ਜਿਹੜਾ ਨਵਾਂ ਰੁਝਾਨ ਪੈਦਾ ਹੋ ਚੁੱਕਾ ਨਾ, ਇਹ ਰੁਝਾਨ ਤੇ ਠੱਲ ਪਾਉਣੀ। ਪਹਿਲਾਂ ਆਪਾਂ ਯੂਪੀ, ਬਿਹਾਰ ਜਾਂ ਹਰਿਆਣੇ ਦੇ ਵਿੱਚ ਕਹਿੰਦੇ ਹੁੰਦੇ ਆਇਆ ਲਾਲ ਗਿਆ ਲਾਲ ਜਾਂ ਆਇਆ ਰਾਮ ਗਿਆ ਰਾਮ।
ਹੁਣ ਤਾਂ ਪੰਜਾਬ ਦੇ ਵਿੱਚ ਹੀ ਹੋ ਗਿਆ। ਯਕੀਨ ਨਹੀਂ ਹੁੰਦਾ ਕਿ ਕੱਲ ਕਿਹੜੀ ਪਾਰਟੀ ਸੀ, ਅੱਜ ਕਿਹੜਾ ਪਾਰਟੀ, ਭਲਕੇ ਕਦੋਂ ਹੋਣਾ, ਪਰਸੋਂ ਕਿਹੜਾ ਹੋ ਜਾਊਗਾ, ਨਰਸੋਂ ਕਿਹੜਾ ਹੋ ਜਾਊਗਾ। ਹਾਲੇ ਤੇ ਜਦੋਂ ਕਾਂਗਰਸ ਨੇ ਕਈਆਂ ਦੀਆਂ ਟਿਕਟਾਂ ਕੱਟਣੀਆਂ, ਕਈਆਂ ਨੇ ਅਕਾਲੀ ਦਲ ਦੇ ਵਿੱਚ ਭੱਜਣਾ, ਕਈਆਂ ਨੇ ਆਪ ਚ ਭੱਜਣਾ। ਇਸੇ ਕਰਕੇ ਕਈ ਜਿਹੜੀਆਂ ਪਾਰਟੀਆਂ ਟਿਕਟਾਂ ਰੋਕ ਕੇ ਰੱਖਦੀਆਂ ਨਾ ਵੀ ਉਹਨਾਂ ਦਾ ਨਾਰਾਜ਼ ਹੋ ਕੇ ਸਾਡੇ ਚ ਆ ਜਾਊ, ਚਲੋ ਚੰਗਾ ਕੈਂਡੀਡੇਟ ਆ।
ਪਰ ਜਿਵੇਂ aam aadmi party ਦੇ ਲੀਡਰ ਕਹਿੰਦੇ ਨੇ ਕਾਂਗਰਸ ਤੇ ਅਕਾਲੀਆਂ ਨੇ ਬੇੜਾ ਗਰਕ ਕਰਾ ਦਿੱਤਾ, ਨਸ਼ਾ ਹੋਵੇ ਜਾਂ ਮਾਈਨਿੰਗ ਹੋਵੇ, ਇਹਨਾਂ ਨੇ ਗੰਦ ਪਾਇਆ। ਪਰ ਹੁਣ ਉਹਨਾਂ ਦੇ ਜਿਨ੍ਹਾਂ ਤੇ ਇਲਜ਼ਾਮ ਲਾਉਂਦੇ ਸੀ ਉਹੀ ਬੰਦੇ ਤੁਸੀਂ ਲੈ ਰਹੇ ਹੋ, ਫਿਰ ਹੁਣ ਕਿਸ ਮੂੰਹ ਨਾਲ ਕਹਾਂਗੇ ਬੜਾ ਸ਼ਾਨਦਾਰ ਸਾਡਾ ਇਹ ਹੀਰਾ, ਟੀਨੂ ਹੀਰਾ, ਜਾਂ ਜਿਹੜੇ ਹੋਰ ਸ਼ਾਮਿਲ ਕੀਤੇ ਨੇ ਚੱਬੇਵਾਲ, ਇਹ ਵੀ ਸਾਡਾ ਹੀਰਾ ਹੈਗਾ। ਜਿਹਨਾਂ ਨੂੰ ਨੋਲਦੇ ਸੀ ਉਹ ਹੁਣ ਹੀਰੇ ਕਿਵੇਂ ਬਣ ਜਾਣਗੇ?
ਸਭ ਤੋਂ ਵੱਡੀ ਗੱਲ ਹੈ ਕਿ ਅੱਜ ਕੱਲ੍ਹ ਪੋਲੀਟੀਕਲ ਪਾਰਟੀਆਂ ਇਹ ਸਾਰੇ ਕਰਪਟ ਨਹੀਂ ਹੁੰਦੀਆਂ, ਪਾਰਟੀਆਂ ਸਾਰੀਆਂ ਬੇਈਮਾਨ ਨਹੀਂ ਹੁੰਦੀਆਂ, ਸਾਰੇ ਲੀਡਰ ਕਰਪਟ ਨਹੀਂ ਹੁੰਦੇ ਜਾਂ ਬੇਈਮਾਨ ਨਹੀਂ ਹੁੰਦੇ। ਉਹ ਇੱਕ ਲੋਕਾਂ ਨੂੰ ਆਪਣੇ ਵੱਲ ਖਿੱਚਣ ਵਾਸਤੇ, ਭਰਮਾਉਣ ਵਾਸਤੇ ਸਟੇਟਮੈਂਟਾਂ ਦਿੱਤੀਆਂ ਜਾਂਦੀਆਂ ਨਾ ਕਿ ਫਲਾਨੀ ਪਾਰਟੀ ਪੰਜਾਬ ਨੂੰ ਖਾ ਗਈ, ਫਲਾਨੀ ਪਾਰਟੀ ਦੇਸ਼ ਨੂੰ ਖਾ ਗਈ, ਫਲਾਨੀ ਪਾਰਟੀ ਦੇ ਲੀਡਰ ਪੰਜਾਬ ਨੂੰ ਲੁੱਟ ਕੇ ਲੈ ਗਏ, ਕੁੱਟ ਕੇ ਲੈ ਗਏ, ਠੀਕ ਹੈ। ਤੇ ਹੁਣ ਉਹ ਚੰਗੇ ਲੱਗਦੇ ਹੈਗੇ ਨਾ। ਮੈਨੂੰ ਤਾਂ ਇਹੀ ਨਾ ਇੱਕ ਲੋਕਾਂ ਨੂੰ ਵੀ ਚਾਹੀਦਾ ਕਿ ਕਿਵੇਂ ਪਹਿਲਾਂ ਪਾਰਟੀ ਵੀ ਮਾੜੀ ਲੱਗਦੀ ਤੇ ਪਾਰਟੀ ਦੇ ਲੀਡਰ ਵੀ ਤੁਹਾਨੂੰ ਮਾੜੇ ਲੱਗਦੇ, ਫਿਰ ਜਦੋਂ ਤੁਹਾਡੇ ਜਾਂਦੇ ਤੇ ਚੰਗੇ ਲੱਗਣ ਲੱਗ ਪੈਂਦੇ। ਇਹੀ ਆ, ਲੋਕਾਂ ਨੂੰ ਵੀ ਸੋਚਣਾ ਪਊਗਾ ਕਿ ਆਖਿਰ ਦੇਸ਼ ਦੀ ਜਾਂ ਪੰਜਾਬ ਦੀ ਸਿਆਸਤ ਕਿੱਧਰ ਜਾ ਰਹੀ ਹੈ। ਇਹਦਾ ਇਹ ਨਹੀਂ ਮਤਲਬ ਕਿ ਤੁਹਾਡੇ ਚ ਆ ਜਾਣ ਪਾਰਟੀ ਦੇ ਲੀਡਰ ਤੇ ਉਹ ਹੀਰੇ ਹੋ ਜਾਂਦੇ ਨੇ। ਹੁਣ ਪਵਨ ਕੁਮਾਰ ਟੀਨੂ ਨੇ ਇੱਕ ਦੁਆਬੇ ਦੇ ਵਿੱਚ ਇੱਕ ਦਲਿਤ ਲੀਡਰ ਦੇ ਤੌਰ ਤੇ ਉਹਨਾਂ ਨੇ ਆਪਣੇ ਆਪ ਨੂੰ ਐਸਟੈਬਲਿਸ਼ ਕੀਤਾ ਹੈਗਾ, ਕਿਉਂਕਿ ਦੁਆਬੇ ਦੇ ਵਿੱਚ shrimoni akali dal ਕੋਲ ਜਿਹੜੇ ਦਲਿਤ ਲੀਡਰ ਸੀ ਉਹ ਹੈ ਨਹੀਂ ਇਸ ਟਾਈਮ। ਕਿਸੇ ਵੇਲੇ ਉਹਨਾਂ ਕੋਲ ਚਰਨਜੀਤ ਸਿੰਘ ਅਟਵਾਲ, ਜਿਹੜੇ ਪੰਜਾਬ ਵਿਧਾਨ ਸਭਾ ਦੇ ਸਪੀਕਰ ਵੀ ਰਹਿ ਚੁੱਕੇ, ਲੋਕ ਸਭਾ ਦੇ ਡਿਪਟੀ ਸਪੀਕਰ ਰਹਿ ਚੁੱਕੇ ਨੇ। ਉਹ ਜਦੋਂ ਜਲੰਧਰ ਜਿਮਨੀ ਚੋਣ ਹੋਈ ਹੈ ਲੋਕ ਸਭਾ, ਪਹਿਲਾਂ ਉਹਨਾਂ ਦਾ ਮੁੰਡਾ ਇੰਦਰ ਇਕਬਾਲ ਸਿੰਘ ਅਟਵਾਲ ਬੀਜੇਪੀ ਚਲ ਗਿਆ, ਫਿਰ ਮੁੰਡੇ ਪਿੱਛੇ ਪਿਓ ਵੀ ਚਲਾ ਗਿਆ। ਉਹ ਇਹਨਾਂ ਦਾ ਜਿਹੜਾ ਦਲਿਤ ਫੇਸ ਸੀ ਦੁਆਬੇ ਚ, ਉਹ ਬੀਜੇਪੀ ਚਲਾ ਜਾਂਦਾ। ਸੋਹਣ ਸਿੰਘ ਠੰਡਲ ਜਿਹੜੇ ਹੁਸ਼ਿਆਰਪੁਰ ਤੋਂ ਐਮਐਲਏ ਬਣਦੇ, ਮੰਤਰੀ ਜ਼ਿਲ੍ਹੇ ਹੁਸ਼ਿਆਰਪੁਰ ਤੋਂ, ਜਿਹੜੇ ਉੱਥੋਂ ਦਾ ਹਲਕਾ ਸੀ, ਹੁਣ ਉਹ ਵੀ ਅੱਜ ਕੱਲ੍ਹ ਸਿਆਸਤ ਚੋਂ ਗਵਾਚੇ ਗਵਾਚੇ ਜਿਹੇ ਆ, ਕਿਉਂਕਿ 2017 ਚ ਸਰਕਾਰ ਪਾਰਟੀ ਚੋਂ ਬਾਹਰ ਹੋ ਗਈ, 22 ਦੇ ਵਿੱਚ ਵੀ ਬਾਹਰ ਹੋ ਗਏ ਨੇ ਉਹ। ਪਿਛਲੇ ਮਤਲਬ 5 ਤੇ 2 7 7 ਸਾਲਾਂ ਤੋਂ ਉਹ ਸਿਆਸਤ 'ਚ ਹੀ ਆਊਟ ਹੋ ਗਏ। ਹੁਣ ਇਸ ਕਰਕੇ ਇੱਕ ਜਲੰਧਰ ਇੱਕ ਇਹ ਚਿਹਰਾ, ਇੱਕ ਤੇ ਪਵਨ ਕੁਮਾਰ ਟੀਨੂ ਨੌਜਵਾਨ ਚਿਹਰੇ ਨੇ, ਇੱਕ ਉਹਨਾਂ ਦਾ ਆਪਣਾ ਕਾਫੀ ਰੁਤਬਾ ਹੈ। ਦੂਜਾ ਹੈ ਕਿ ਜਲੰਧਰ ਜਾਂ ਦੁਆਬੇ ਦੇ ਵਿੱਚ ਰਵਿਦਾਸੀਆ ਭਾਈਚਾਰਾ ਬਹੁਤ ਵਸਦਾ, ਵੱਡੀ ਗਿਣਤੀ ਦੇ ਵਿੱਚ ਵਸਦਾ। ਉਸ ਦਲਿਤ ਭਾਈਚਾਰੇ ਦੇ ਵਿੱਚ ਪਵਨ ਕੁਮਾਰ ਟੀਨੂ ਦਾ ਇੱਕ ਦਲਿਤ ਮੁੱਦਿਆਂ ਨੂੰ ਲੈ ਕੇ, ਐਸਸੀ ਭਾਈਚਾਰੇ ਦੇ ਮੁੱਦਿਆਂ ਨੂੰ ਲੈ ਕੇ, ਧਰਮ ਪ੍ਰਤੀ, ਕੌਮ ਪ੍ਰਤੀ ਕਾਫੀ ਫਾਈਟਰ ਦੇ ਤੌਰ ਤੇ ਵਿਧਾਨ ਸਭਾ ਦੇ ਅੰਦਰ ਵੀ ਤੇ ਬਾਹਰ ਵੀ ਮਸਲੇ ਉਠਾਉਂਦੇ ਰਹੇ ਨੇ, ਚਾਹੇ ਜੋ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਉਹ ਐਸਸੀ ਭਾਈਚਾਰੇ ਦੇ ਮਸਲੇ, ਐਸਸੀ ਸਕਾਲਰਸ਼ਿਪ ਜਾਂ ਹੋਰ ਵੀ ਉਹਨਾਂ ਬੜੇ ਉਠਾਏ ਨੇ। ਪਰ ਸਵਾਲ ਹੈ ਕਿ ਇਹਨਾਂ 24 ਮਹੀਨਿਆਂ ਤੇ ਐਸਸੀ ਭਾਈਚਾਰੇ ਦੇ ਕਿੰਨੇ ਕੁ ਮੁੱਦੇ ਉੱਠੇ ਆਏ ਨਾ। ਉਹ ਜਿਹੜੇ ਮਸਲੇ ਹੁੰਦੇ ਨੇ, ਅਕਾਲੀ ਦਲ ਨੂੰ ਅੱਜ ਦੀ ਤਰੀਕ ਤੇ ਝਟਕਾ ਲੱਗਦਾ, ਕਿਉਂਕਿ ਇੱਕ ਚੰਗਾ ਲੀਡਰ ਫਾਈਟਰ ਤੁਹਾਡਾ ਚਲੇ ਜਾਵੇ ਹੁੰਦਾ, ਪਰ ਉਹਦੀ ਭਰਪਾਈ ਉੱਥੇ ਹੋ ਜਾਊ। ਜਲੰਧਰ ਵਿੱਚ ਹੋਰ ਵੀ ਲੀਡਰ ਹੋਣਗੇ ਨਾ ਬਹੁਤ, ਮਤਲਬ ਇਹ ਕਿ ਆਦਮਪੁਰ ਦੇ ਵਿੱਚ ਇਕੱਲਾ ਪਵਨ ਕੁਮਾਰ ਟੀਨੂ ਹੀ ਆ, ਹੋਰ ਵੀ ਹੋਣਗੇ। ਪਾਰਟੀਆਂ ਨੂੰ ਜ਼ਿਆਦਾ ਫਰਕ ਨਹੀਂ ਪੈਂਦਾ ਹੈਗਾ, ਨਿੱਜੀ ਤੌਰ ਤੇ ਫਰਕ ਪੈ ਜਾਂਦਾ। ਔਰ ਜਿਹੜੀ ਪਾਰਟੀ ਦੇ ਵਿੱਚ ਅੱਜ ਪਵਨ ਕੁਮਾਰ ਟੀਨੂ ਗਏ ਨੇ, ਉਹ ਪਾਰਟੀ ਚੜ੍ਹਦੀ ਕਲਾ ਦੇ ਵਿੱਚ ਤੇ ਨਹੀਂ ਰਹਿਣੀ ਪੱਕੀ।
ਹੁਣ ਹਰਿਆਣੇ ਦੇ ਵਿੱਚ ਫੋਰ ਉਦਾਹਰਨ ਦੇ ਤੌਰ ਤੇ ਕਾਂਗਰਸ ਪਾਰਟੀ ਦੇ ਬਹੁਤ ਵੱਡੇ ਲੀਡਰ ਸੀ ਚੌਧਰੀ ਬਰਿੰਦਰ ਸਿੰਘ, ਬੀਜੇਪੀ 'ਚ ਚਲ ਗਏ ਸੀ ਕਿ ਬੀਜੇਪੀ ਚੜ੍ਹਦੀ ਕਲਾ ਦੇ ਵਿੱਚ ਆ, ਉਹ ਫਿਰ ਕਾਂਗਰਸ ਦੇ ਵਿੱਚ ਆ ਗਏ। ਮਤਲਬ ਤੁਹਾਡਾ ਬੰਦਾ ਹੀ ਜਿਹੜਾ ਜਮਾਂਦਰੂ ਜਿਸ ਪਾਰਟੀ ਦੇ ਨਾਲ ਜੁੜਿਆ ਹੈਗਾ, ਜਿਹਨੂੰ ਆਪਾਂ ਟਕਸਾਲੀ ਕਾਂਗਰਸੀ ਕਹਿੰਦੇ, ਟਕਸਾਲੀ ਅਕਾਲੀ ਕਹਿੰਦੇ ਆ, ਟਕਸਾਲੀ ਭਾਜਪਾਈ ਕਹਿੰਦੇ ਹੈਗੇ ਨੇ। ਵੈਸੇ ਟਕਸਾਲੀ ਸ਼ਬਦ ਜ਼ਿਆਦਾ ਅਕਾਲੀ ਦਲ ਵਾਸਤੇ ਹੀ ਵਰਤਿਆ ਜਾਂਦਾ ਰਿਹਾ, ਕਿਉਂਕਿ ਬੜੇ ਕੱਟੜ ਹੁੰਦੇ, ਬੜੇ ਪੱਕੇ ਹੁੰਦੇ ਧਰਮ ਪ੍ਰਤੀ, ਕੌਮ ਪ੍ਰਤੀ, ਪਾਰਟੀ ਪ੍ਰਤੀ। ਉਹ ਜਿਹੜਾ ਬੰਦਾ ਟਕਸਾਲੀ, ਜਿਹੜਾ ਬੰਦਾ ਦੂਜੀ ਪਾਰਟੀ 'ਚ ਜਾ ਕੇ ਨਹੀਂ ਰਹਿ ਸਕਦਾ ਹੈਗਾ। ਕਿਉਂ ਕਾਂਗਰਸ ਪਾਰਟੀ ਦੇ ਜਿਹੜੇ 25-30 ਲੀਡਰ ਗਏ ਭੱਜ ਭੱਜ ਕੇ, ਅੱਡੀਆਂ ਚੁੱਕ ਚੁੱਕ ਕੇ, ਠੀਕ ਹੈ, ਕਿਉਂਕਿ ਉੱਥੇ ਬੀਜੇਪੀ ਵਾਲਿਆਂ ਦਾ ਆਪਣਾ ਇੱਕ ਡੈਕੋਰਮ ਆ, ਆਪਣਾ ਇੱਕ ਡਿਸਿਪਲਿਨ ਆ। ਉਹਨਾਂ ਜਿੰਨਾ ਪੈਰਾਂ ਦੇ ਨਾਲ ਗਏ ਸੀ, ਉਹਨਾਂ ਪੈਰਾਂ ਦੇ ਨਾਲ ਵਾਪਸ ਆ ਗਏ ਹੈਗੇ ਨੇ। ਹੁਣ ਜਿਹੜੇ ਬੈਠੇ ਨੇ ਉਹ ਵੀ ਪਰੇਸ਼ਾਨ ਹੈਗੇ ਨੇ, ਕੋਈ ਹਰ ਪਾਰਟੀ ਦਾ, ਕਿਉਂਕਿ ਕਾਂਗਰਸ ਪਾਰਟੀ ਇੱਕ ਗਵਾਚੀ ਹੋਈ ਗਾਂ ਪਾਰਟੀ ਬਣ ਚੁੱਕੀ, ਜਿਹਦਾ ਕੋਈ ਵਾਲੀ ਵਾਰਸ ਨਹੀਂ ਹੈਗਾ। ਪਰ ਬੀਜੇਪੀ ਦਾ ਵਾਲੀ ਵਾਰਸ ਹੈ ਨੇ ਮੋਦੀ ਸਾਹਿਬ ਨੇ, ਅਮਿਤ ਸ਼ਾਹ ਸਾਹਿਬ ਨੇ। ਉੱਥੇ ਤੇ ਤਾਂ ਤੁਸੀਂ ਕਿਸੇ ਨੂੰ ਪੁੱਛ ਕੇ ਤੂੰ ਵੀ ਨਹੀਂ ਬੋਲ ਸਕਦੇ, ਖੜਾ ਨਹੀਂ, ਕਿਸੇ ਦੇ ਇੱਕ ਸਟੇਟਮੈਂਟ ਨਹੀਂ ਦੇ ਸਕਦੇ, ਕਿਸੇ ਟਿੱਪਣੀ ਨਹੀਂ ਕਰ ਸਕਦੇ। ਤੇ ਇੱਥੇ ਕਾਂਗਰਸ ਪਾਰਟੀ ਦੇ ਪ੍ਰਧਾਨ ਮੰਤਰੀ ਬਾਰੇ ਵੀ ਟਿੱਪਣੀਆਂ ਕਰ ਜਾਂਦੇ ਸੀ ਕਾਂਗਰਸ ਪਾਰਟੀ ਦੇ ਲੀਡਰ। ਇੱਥੋਂ ਤੱਕ ਕਿ ਰਾਹੁਲ ਗਾਂਧੀ ਨੇ ਵੀ ਕੈਬਨਿਟ ਦੇ ਫੈਸਲੇ ਪਾੜ ਕੇ ਸੁੱਟ ਦਿੱਤੇ ਹੈਗੇ। ਸਭ ਤੋਂ ਜ਼ਿਆਦਾ ਨੁਕਸਾਨ ਹੀ ਕਾਂਗਰਸ ਪਾਰਟੀ ਦਾ ਰਾਹੁਲ ਗਾਂਧੀ ਨੇ ਕੀਤਾ, ਜਦੋਂ ਉਹਨੇ ਆਪਣੀ ਕੈਬਨਿਟ ਦੇ ਫੈਸਲਾ ਪਾੜ ਕੇ ਸੁੱਟ ਦਿੱਤੇ ਹੈਗੇ। ਲੋਕਾਂ ਨੇ ਕਿਹਾ ਕਿ ਜੇ ਇਸ ਰਾਹੁਲ ਗਾਂਧੀ ਨੂੰ ਨਹੀਂ ਅਗਰ ਸਰਕਾਰ ਦੇ ਫੈਸਲੇ ਚੰਗੇ ਲੱਗਦੇ, ਹੁਣ ਬੀਜੇਪੀ ਦਾ ਲੀਡਰ ਕਿਸੇ ਚੀਫ ਮਿਨਿਸਟਰ ਬਾਰੇ ਬੋਲ ਸਕਦਾ? ਆਪ ਹਰਿਆਣੇ ਦੇ ਵਿੱਚ ਗਵਾਂਢੀ ਸੂਬਾ, ਅਮਿਤ ਵਿਜ ਦਾ ਬਣਦਾ ਸੀ, ਅਨਿਲ ਵਿਜ ਦਾ ਰਾਈਟ ਬਣਦਾ ਸੀਐਮ ਬਣਨ ਦਾ, ਪਰ ਨਵਾਂ ਲਾਤਾ, ਸੈਣੀ ਸਾਹਿਬ ਲਾ ਦਿੱਤੇ ਹੈਗੇ, ਉਹਦੇ ਖਿਲਾਫ ਨਹੀਂ ਬੋਲੇ ਹੈਗੇ, ਚਾਹੇ ਘਰ ਬੈਠ ਗਏ ਨੇ। ਤੇ ਕਾਂਗਰਸ ਪਾਰਟੀ ਤੇ ਜਣਾ ਖਣਾ ਉੱਠ ਕੇ ਟਿੱਪਣੀ ਕਰ ਦਿੰਦਾ, ਰਾਜਾ ਅਮਰਿੰਦਰ ਸਿੰਘ ਵੜਿੰਗ ਤੇ ਵੀ, ਪ੍ਰਤਾਪ ਸਿੰਘ ਬਾਜਵਾ ਤੇ ਵੀ, ਤੇ ਰਾਹੁਲ ਗਾਂਧੀ ਤੇ ਵੀ, ਸੋਨੀਆ ਗਾਂਧੀ ਤੇ ਵੀ, ਮੱਲਿਕਾਰਜੁਨ ਖੜਗੇ ਦੀ। ਇਹ ਡਿਸਿਪਲਿਨ ਹੁੰਦਾ। ਅਕਾਲੀ ਦਲ ਦੇ ਵਿੱਚ ਵੀ ਡਿਸਿਪਲਿਨ ਟੁੱਟ ਗਿਆ। ਪ੍ਰਕਾਸ਼ ਸਿੰਘ ਬਾਦਲ ਨੂੰ ਲੈ ਕੇ ਕੋਈ ਟਿੱਪਣੀ ਨਹੀਂ ਸੀ ਕਰ ਸਕਦੇ ਹੈਗੇ, ਇੱਕ ਉਹਨਾਂ ਦਾ ਆਪਣੀ ਇੱਕ ਪਰਸਨੈਲਿਟੀ ਹੈ, ਔਰਾ ਹੈ। ਜਦ ਤੱਕ ਤੁਹਾਡੀ ਪਾਰਟੀ ਪ੍ਰਤੀ ਵਫਾਦਾਰੀ, ਕਮਿਟਮੈਂਟ ਹੈ, ਵਿਚਾਰਧਾਰਾ ਹੈ, ਤੁਸੀਂ ਕਾਮਯਾਬ। ਜੇ ਤੁਹਾਡੀ ਪਾਰਟੀ ਪ੍ਰਤੀ ਵਫਾਦਾਰੀ ਨਹੀਂ ਹੈ, ਤੁਸੀਂ ਵਫਾਦਾਰੀ ਨਹੀਂ ਨਿਭਾਉਂਦੇ ਹੈਗੇ, ਤੁਹਾਡਾ ਅੱਜ ਵੀ ਨੁਕਸਾਨ, ਕੱਲ ਵੀ ਸਿਆਸੀ ਤੌਰ ਤੇ ਨੁਕਸਾਨ ਹੋਊਗਾ। ਪਰ ਮੈਨੂੰ ਲੱਗਦਾ ਕਿ ਜੇ ਚਲੇ ਗਏ ਨੇ ਜਿਹੜੇ ਟੀਨੂ ਸਾਹਿਬ, ਅਕਾਲੀ ਦਲ ਨੇ ਹਲੇ ਉਹਨਾਂ ਦੀ ਕੋਈ ਟਿੱਪਣੀ ਨਹੀਂ ਕੀਤੀ। ਉਹ ਕਹਿੰਦੇ ਕਿ ਲੋੜ ਵੀ ਨਹੀਂ, ਜੇ ਚਲਾ ਹੀ ਗਿਆ ਬੰਦਾ ਚਲਾ ਗਿਆ। ਸੁਖਬੀਰ ਸਿੰਘ ਬਾਦਲ ਦੇ ਨਾਲ ਤਾਂ ਬਹੁਤ ਸਾਰਿਆਂ ਦੀ ਨਾਰਾਜ਼ਗੀ ਹੋਊਗੀ, ਪਰ ਬੰਦਾ ਤੁਹਾਡੀ ਟਿਕਟ ਤੇ ਪੱਕੀ ਰਹੀ ਨਾ, ਤੁਹਾਨੂੰ ਤਾਂ ਟਿਕਟ ਮਿਲਦੀ ਰਹੀ ਹੈਗੀ, ਪਰ ਛੱਡ ਕੇ ਚਲੇ ਗਏ। ਲੋਕਾਂ ਨੂੰ ਇਹ ਲੱਗਣ ਲੱਗ ਪਿਆ ਕਿ ਸ਼ਾਇਦ ਅਕਾਲੀ ਦਲ ਦੁਬਾਰਾ ਨਾ ਉੱਠੇ, ਵੀ ਅਕਾਲੀ ਦਲ ਦੇ ਬਹੁਤ ਮਾੜੇ ਦਿਨ ਨੇ। ਹਰ ਬੰਦੇ ਦੇ ਮਾੜੇ ਦਿਨ ਹੁੰਦੇ, ਹਰ ਬੰਦੇ ਦੇ ਚੰਗੇ ਦਿਨ ਵੀ ਹੁੰਦੇ। ਮਾੜੇ ਚੰਗੇ ਦਿਨ ਆਉਂਦੇ ਰਹਿੰਦੇ ਨੇ, ਬੰਦੇ ਤੇ ਵੀ, ਪਾਰਟੀ ਤੇ ਵੀ, ਸੰਸਥਾ ਤੇ ਵੀ। ਅਕਾਲੀ ਦਲ ਨੇ 1997 ਚ 5 ਸਾਲ ਰਾਜ ਕੀਤਾ, ਫਿਰ ਕਿਸੇ ਨੇ ਸੋਚਿਆ ਸੀ ਪੰਜਾਬ ਦੇ ਵਿੱਚ ਇਤਿਹਾਸ ਬਣਾ ਦਿੱਤਾ ਗਿਆ, 12-17 ਦੋ ਵਾਰ ਲਗਾਤਾਰ ਸਰਕਾਰ ਬਣ ਗਈ? ਕਿਸੇ ਨੇ ਨਹੀਂ ਸੋਚਿਆ ਹੈਗਾ। ਅਕਾਲੀ ਦਲ ਦੇ ਚੰਗੇ ਦਿਨ ਜੇ ਨਿਕਲ ਚੁੱਕੇ ਨੇ, ਅੱਜ ਜੇ ਮਾੜੇ ਦਿਨ ਨੇ, ਆਉਣ ਵਾਲੇ ਸਮੇਂ 'ਚ ਚੰਗੇ ਦਿਨ ਵੀ ਆ ਸਕਦੇ ਹੈਗੇ ਨੇ। ਨਹੀਂ ਤੇ ਅਕਾਲੀ ਦਲ ਦੀਆਂ ਪਹਿਲਾਂ ਹੀ ਸਰਕਾਰਾਂ ਕਦੀ 2.5 ਸਾਲ, ਕਦੀ 1.5 ਮਹੀਨੇ, ਕਦੀ 3.25 ਸਾਲ, ਇਸ ਤੋਂ 5 ਸਾਲ ਤੇ ਕੋਈ ਵੀ ਨਹੀਂ ਚੱਲਦੀ ਸੀ। ਹੁਣ ਉਹਨਾਂ ਦੀਆਂ ਚੱਲੀਆਂ 97 ਚ ਪੂਰੇ 5 ਸਾਲ ਕੱਢੇ, 12 ਤੋਂ ਲੈ ਕੇ 7 ਤੋਂ ਲੈ ਕੇ 17 ਤੱਕ 10 ਸਾਲ ਕੱਟੇ ਹੈਗੇ। ਅੱਜ ਜੇ ਮਾੜੇ ਦਿਨ ਆ ਗਏ, ਆਉਣ ਵਾਲਾ ਸਮਾਂ ਅਕਾਲੀ ਦਲ ਦਾ ਵੀ ਚੰਗਾ ਹੋ ਜਾਊਗਾ, ਐਡੀ ਕੋਈ ਗੱਲ ਨਹੀਂ ਹੁੰਦੀ। ਕਾਂਗਰਸ ਨੇ ਰਾਜ ਕਰਕੇ ਸੋਚਿਆ ਨਹੀਂ ਸੀ ਕਿ aam aadmi party ਇੱਕ ਨਵੀਂ ਪਾਰਟੀ ਆਊਗੀ, ਦਿੱਲੀ 'ਚ ਵੀ ਉਹਨਾਂ ਦੀ ਸਰਕਾਰ ਬਣ ਜੂਗੀ, ਪੰਜਾਬ 'ਚ ਵੀ ਉਹਨਾਂ ਦੀ ਸਰਕਾਰ ਬਣ ਜੂਗੀ, ਗੁਜਰਾਤ 'ਚ ਵੀ ਉਹਨਾਂ ਦੇ ਐਮਐਲਏ ਆ ਜਾਣਗੇ, ਗੋਆ 'ਚ ਵੀ ਇੱਕ ਅੱਧਾ ਐਮਐਲਏ ਆ ਜਾਊਗਾ। ਕਿਸੇ ਨੇ ਨਹੀਂ ਸੋਚਿਆ ਸੀ ਨਾ ਜੀ। ਤੇ ਇਸ ਕਰਕੇ ਸਮਾਂ ਬੜਾ ਬਲਵਾਨ ਹੁੰਦਾ ਔਰ ਸਮਾਂ ਇੱਕੋ ਜਿਹਾ ਨਹੀਂ ਰਹਿੰਦਾ ਹੈਗਾ। ਜਿਨ੍ਹਾਂ ਨੂੰ ਅੱਜ ਲੱਗਦਾ ਹੈਗਾ ਕਿ ਅਕਾਲੀ ਦਲ ਬੜਾ ਮਾੜਾ ਹੈਗਾ, ਜਾਂ ਕਈ ਕਾਂਗਰਸੀ ਛੱਡ ਕੇ ਜਾ ਰਹੇ ਨੇ ਵੀ ਕਾਂਗਰਸ ਬੜੀ ਮਾੜੀ ਪਾਰਟੀ ਹੋ ਗਈ ਜੀ, ਇਹ ਉਹ ਕਹਿੰਦੇ ਨਾ ਕਿ ਡੁੱਬਦਾ ਹੋਇਆ ਜਹਾਜ਼ ਆ, ਉਹ ਸਮਾਂ ਚੱਲਦਾ ਰਹਿੰਦਾ ਹੈਗਾ। ਕਾਂਗਰਸ ਨੇ ਵੀ ਬਥੇਰਾ ਰਾਜ ਕੀਤਾ। ਅੱਜ ਬੀਜੇਪੀ ਦੇ ਦਿਨ ਚੰਗੇ ਹੈਗੇ ਨੇ, ਪੰਜਾਬ 'ਚ ਝਾੜੂ ਵਾਲਿਆਂ ਦੇ ਦਿਨ ਚੰਗੇ ਰਹਿੰਦੇ ਨੇ, ਕੱਲ੍ਹ ਨੂੰ ਇਹਨਾਂ ਦੇ ਵੀ ਦਿਨ ਮਾੜੇ ਹੋ ਸਕਦੇ ਨੇ, ਬੀਜੇਪੀ ਦੇ ਵੀ ਦਿਨ ਮਾੜੇ ਹੋ ਸਕਦੇ ਹੈਗੇ।
ਅੱਜ aam aadmi party ਨੇ ਵੱਖ-ਵੱਖ ਜਗ੍ਹਾ ਦੇ ਉੱਤੇ ਮੁਜ਼ਾਹਰਾ ਕੀਤਾ। ਉਹਨਾਂ ਨੇ ਇੱਕ ਸਲੋਗਨ ਚਲਾਇਆ ਵੀ ਸੰਵਿਧਾਨ ਬਚਾਓ, ਤਾਨਾਸ਼ਾਹੀ ਹਟਾਓ। ਜਿਹੜੇ ਇਹ ਵੱਖ-ਵੱਖ ਪ੍ਰੋਗਰਾਮ ਕੀਤੇ ਨੇ, ਇਹਦਾ ਮਕਸਦ ਕੀ ਹੈਗਾ? ਇਹ ਜਿਹੜੀ ਇਹ ਗੱਲ ਹੈ, ਇਹ ਚੋਟ ਕਿੱਥੇ ਤੱਕ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈਗੀ ਹੈ?
ਦੇਖੋ, ਪਿੱਛੇ ਜੇ ਉਹਨਾਂ ਦੇ ਇੱਕ ਮਿਨਿਸਟਰ ਨੇ ਇਸ ਕਰਪਸ਼ਨ ਦੇ ਮਸਲੇ ਦੇ ਵਿੱਚ, ਐਸਸੀ ਭਾਈਚਾਰੇ ਦੇ ਮਸਲੇ 'ਚ ਅਹੁਦਾ ਹੀ ਛੱਡ ਦਿੱਤਾ ਹੈਗਾ, ਪਾਰਟੀ ਛੱਡ ਦਿੱਤੀ ਹੈਗੀ। ਔਰ ਕਿਉਂਕਿ arvind kejriwal ਪਾਰਟੀ ਦੇ ਕਰਤਾ ਧਰਤਾ ਨੇ, ਉਹਦੇ ਬਗੈਰ ਪਾਰਟੀ ਦੇ ਵਿੱਚ ਜਾਨ ਖਤਮ ਹੋ ਗਈ ਆ, ਕਿਉਂਕਿ ਉਹਨਾਂ ਨੇ ਨੰਬਰ 2 ਕਿਸੇ ਨੂੰ ਬਣਾਇਆ ਨਹੀਂ, ਨਾ ਨੰਬਰ 2 ਉਹਨਾਂ ਦੀ ਇਸ ਟਾਈਮ ਉਹ ਘਰ ਵਾਲੀ ਨੇ, ਨਾ ਨੰਬਰ 2 ਸੰਜੇ ਸਿੰਘ ਨੇ ਤੇ ਨਾ ਹੀ ਨੰਬਰ 2 ਮੁੱਖ ਮੰਤਰੀ bhagwant mann। ਹੁਣ arvind kejriwal ਸਾਹਿਬ ਦੀ ਜੇਲ੍ਹ ਜਿਹੜੀ ਯਾਤਰਾ, ਉਹ ਸੁਪਰੀਮ ਕੋਰਟ ਕਦੋਂ ਉਹਨਾਂ ਨੂੰ ਰਿਲੀਫ ਦਿੰਦੀ ਕਿ ਨਹੀਂ ਦਿੰਦੀ, ਉਹ ਇੱਕ ਵੱਖਰਾ ਪਹਿਲੂ ਆ। ਲੇਕਿਨ ਉਹਨਾਂ ਨੂੰ ਲੈ ਕੇ, arvind kejriwal ਸਾਹਿਬ ਦੀ ਗ੍ਰਿਫਤਾਰੀ ਨੂੰ ਲੈ ਕੇ aam aadmi party ਲੱਗਾ ਕਿ ਅੱਜ ਬਾਬਾ ਸਾਹਿਬ ਦਾ ਜਨਮ ਦਿਨ ਹੈਗਾ, ਇਸ ਮੌਕੇ ਆਪਾਂ ਦੇਸ਼ ਦਾ ਸੰਵਿਧਾਨ ਖਤਰੇ 'ਚ ਆ। ਉਹ ਕਹਿੰਦੇ ਕਿ ਜਦੋਂ ਦੀ ਬੀਜੇਪੀ ਆਈ ਆ, ਦੇਸ਼ ਦਾ ਸੰਵਿਧਾਨ ਖਤਰੇ 'ਚ ਆ। ਦੇਸ਼ ਦੀਆਂ ਜਿਹੜੀਆਂ ਨਿਰਪੱਖ ਨਿਡਰ ਏਜੰਸੀਆਂ ਰਹੀਆਂ ਨੇ, ਚਾਹੇ ਉਹ ਸੀਬੀਆਈ ਆ, ਚਾਹੇ ਉਹ ਈਡੀ ਆ, ਚਾਹੇ ਉਹ ਇਨਕਮ ਟੈਕਸ ਆ, ਉਹ ਸਾਰੀਆਂ ਖਤਰੇ, ਉਹ ਸੰਵਿਧਾਨ ਤੋੜ ਮਰੋੜ ਦਿੱਤਾ ਗਿਆ। ਉਹ ਤੇ ਇਹ ਕਹਿ ਰਹੇ ਨੇ ਕਿ ਦੇਸ਼ ਦਾ ਸੰਵਿਧਾਨ ਬਚਾਉਣਾ ਹੈਗਾ ਤੇ ਤਾਨਾਸ਼ਾਹੀ ਉਸ ਕਰਕੇ ਕਹਿ ਰਹੇ ਨੇ ਕਿ ਸਾਡਾ ਮੁੱਖ ਮੰਤਰੀ ਫੜ ਲਿਆ ਗਿਆ। ਤਾਨਾਸ਼ਾਹੀ ਤੇ ਉਹਨਾਂ ਨੂੰ ਵੀ ਕਹਿਣਾ ਚਾਹੀਦਾ ਸੀ, ਝਾਰਖੰਡ ਵਾਲਿਆਂ ਨੂੰ ਵੀ ਕਹਿਣਾ ਚਾਹੀਦਾ, ਕਾਂਗਰਸ ਦੇ ਮੰਤਰੀ ਵੀ ਬੜੇ ਫੜੇ ਹੈਗੇ ਨੇ। ਉਹਨਾਂ ਨੂੰ ਲੱਗਦਾ ਕਿ arvind kejriwal ਫੜਿਆ ਗਿਆ ਹੈਗਾ ਤੇ ਸ਼ਾਇਦ ਸਾਡੀ ਦੁਨੀਆ ਹੀ ਖਤਮ ਹੋ ਗਈ। ਨਹੀਂ, aam aadmi party ਦੀ ਦੁਨੀਆ ਖਤਮ ਨਹੀਂ ਹੋਈ ਹੈਗੀ, ਪਰ ਕਿਉਂਕਿ ਇੱਕ ਲੀਡਰ ਆ, ਉਹਨਾਂ ਦਾ ਕਰਤਾ ਧਰਤਾ ਹੈਗਾ, ਉਹਦੀ ਖਾਤਰ ਸੰਵਿਧਾਨ ਨੂੰ ਜੋੜ ਕੇ ਤੁਸੀਂ ਅੱਜ ਪ੍ਰੋਗਰਾਮ ਦਿੱਲੀ 'ਚ ਵੀ ਕੀਤੇ, ਇੱਥੇ ਵੀ ਕੀਤੇ, ਹੋਰਨਾਂ ਸੂਬਿਆਂ 'ਚ ਵੀ ਕੀਤੇ ਹੋਣਗੇ। ਇੱਥੋਂ ਤੱਕ ਕਿ ਅੰਮ੍ਰਿਤਸਰ ਦੇ ਵਿੱਚ ਜਿਹੜੇ kuldeep singh dhaliwal ਸਾਹਿਬ, ਉਹਨਾਂ ਨੇ ਕੇਕ ਵੀ ਕੱਟਿਆ ਬਾਬਾ ਸਾਹਿਬ ਦਾ, ਫਿਰ ਪ੍ਰੋਟੈਸਟ ਵੀ ਕੀਤਾ, ਚੰਡੀਗੜ੍ਹ ਵੀ ਕੀਤਾ, ਪੋਸਟਰ ਵੀ, ਸੰਵਿਧਾਨ ਬਚਾਓ ਤਾਨਾਸ਼ਾਹੀ ਹਟਾਓ। ਮੋਦੀ ਸਾਹਿਬ ਤੇ ਅਟੈਕ ਆ, ਸੈਂਟਰ ਸਰਕਾਰ ਤੇ ਅਟੈਕ ਆ, ਕਿਉਂਕਿ ਇੱਕ ਸਪੇਸ ਬਣਾਈ ਜਾ ਰਹੀ ਹੈ ਕਿ ਜੇ ਮੋਦੀ ਸਾਹਿਬ ਨੂੰ ਟੱਕਰ ਕੋਈ ਦੇ ਸਕਦਾ ਇਸ ਟਾਈਮ ਤਾਂ ਉਹ arvind kejriwal ਦੇ ਸਕਦਾ, ਕਾਂਗਰਸ ਨਹੀਂ ਦੇ ਸਕਦੀ। ਇੱਕ ਮੈਸੇਜ ਦਿੱਤਾ ਜਾ ਰਿਹਾ ਕਿ ਅਸੀਂ ਫਾਈਟਰ ਹਾਂ, ਅਸੀਂ ਜ਼ੁਲਮ ਦੇ ਖਿਲਾਫ ਲੜ ਰਹੇ ਹਾਂ, ਅਸੀਂ ਤਾਨਾਸ਼ਾਹੀ ਸਿਸਟਮ ਦੇ ਖਿਲਾਫ ਲੜ ਰਹੇ ਹਾਂ, ਅਸੀਂ ਤਾਨਾਸ਼ਾਹੀ ਸਰਕਾਰ ਦੇ ਖਿਲਾਫ ਲੜ ਰਹੇ ਹਾਂ, ਅਸੀਂ ਸੰਵਿਧਾਨ ਨੂੰ ਬਚਾਉਣ ਦੀਆਂ ਗੱਲਾਂ ਕਰਦੇ ਹਾਂ। ਹੁਣ ਇਸੇ ਕਰਕੇ ਉਹਨਾਂ ਪਿੱਛੇ ਜੇ ਬਾਬਾ ਸਾਹਿਬ ਦੀ ਫੋਟੋ ਦੇ ਨਾਲ ਕੇਜਰੀਵਾਲ ਸਾਹਿਬ ਦੀ ਫੋਟੋ ਲਾਤੀ, ਕੇਜਰੀਵਾਲ ਸਾਹਿਬ ਦੇ ਨਾਲ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੀ ਫੋਟੋ ਲਾਤੀ। ਉਹ ਕਹਿੰਦੇ ਕਿ ਇਹ ਸਾਡਾ ਇੱਕ ਵੱਡਾ ਕਿਰਦਾਰ ਆ ਜਿਹੜਾ ਭਗਤ ਸਿੰਘ ਦੇ ਬਰਾਬਰ ਵੀ ਆ ਤੇ ਬਾਬਾ ਸਾਹਿਬ ਦੇ ਵੀ ਬਰਾਬਰ ਆ। ਕਿਉਂਕਿ ਤੁਸੀਂ ਕਿਸੇ ਦੇ ਬਰਾਬਰ ਫੋਟੋ ਲਾਉਂਦੇ ਨੇ, ਇਹਦਾ ਕੀ ਮਤਲਬ ਹੁੰਦਾ ਕਿ ਸਾਡਾ ਵੀ ਕੇਜਰੀਵਾਲ ਬਰਾਬਰ ਆ, ਅਸੀਂ ਘੱਟ ਨਹੀਂ ਹੈਗੇ ਬਾਬਾ ਸਾਹਿਬ ਨਾਲੋਂ ਜਾਂ ਉਹਨਾਂ ਦੇ ਨਾਲ ਭਗਤ ਸਿੰਘ ਨਾਲੋਂ ਘੱਟ ਨਹੀਂ ਹੈਗੇ। ਕਿਉਂਕਿ ਜੇ ਤੁਸੀਂ ਕਿਸੇ ਦੀ ਬਰਾਬਰ ਲਾ ਦਿੰਦੇ ਤਸਵੀਰ, ਇਹਦਾ ਮੀਨਿੰਗ ਕਿ ਅਸੀਂ ਉਹਨਾਂ ਦੇ ਬਰਾਬਰ ਆ। ਉਹ ਹੁਣ ਇਹ ਸਾਰਾ ਕੁਝ ਕਰਕੇ ਔਰ ਇੱਕ ਦੇਸ਼ ਦੇ ਵਿੱਚ ਮੈਸੇਜ ਕਿ ਦੇਖੋ ਜੀ ਐਸਸੀ ਭਾਈਚਾਰੇ ਨੂੰ ਲੈ ਕੇ ਅਸੀਂ ਕਿੰਨੇ ਫਿਕਰਮੰਦ ਆ। ਕਿਸੇ ਹੋਰ ਪਾਰਟੀ ਨੇ ਕਦੀ ਇਸ ਪੱਧਰ ਤੇ ਬਾਬਾ ਸਾਹਿਬ ਦੇ ਜਨਮ ਦਿਨ ਦੇ ਮੌਕੇ ਕਦੀ ਇਦਾਂ ਦਾ ਮਨਾਇਆ ਨਹੀਂ, ਕਿਉਂਕਿ ਇਸ ਕਰਕੇ ਉਹਨਾਂ ਦੀ ਫੋਟੋ ਲਾਈ, ਸੰਵਿਧਾਨ ਦੇ ਨਿਰਮਾਤਾ ਉਹ ਹੀ ਨੇ।
ਪਰ ਜਿਹੜੀ ਵਿਰੋਧੀ ਪਾਰਟੀਆਂ ਨੇ ਉਹ ਤੇ ਕਹਿੰਦੀਆਂ ਨੇ ਵੀ ਇਹਦੇ ਡਰਾਮਾ ਕਰਦੇ ਹੈਗੇ ਨੇ, ਦਲਿਤ ਦਾ ਕਾਰਡ ਖੇਡਦੇ ਹੈਗੇ ਨੇ, ਦਲਿਤ ਸੀਐਮ ਡਿਪਟੀ ਸੀਐਮ ਲਾਉਣ ਦੀ ਗੱਲ ਕਰਦੇ ਸੀ, ਉਹ ਉਹਨਾਂ ਨੇ ਵਾਅਦਾ ਨਹੀਂ ਪੂਰਾ ਕੀਤਾ ਹੈਗਾ।
ਉਹ ਤਾਂ ਵਿਰੋਧੀ ਤੇ ਕਹਿਣਗੇ, ਕਿਉਂਕਿ ਜਿਹੜੀਆਂ ਤੁਸੀਂ ਗੱਲਾਂ ਕੀਤੀਆਂ, ਕਿਉਂਕਿ ਵਿਰੋਧੀਆਂ ਨੇ ਤੇ ਨਹੀਂ ਕਿਹਾ ਨਾ ਕਿ ਤੁਹਾਡੀ ਸਰਕਾਰ ਬਣੂਗੀ ਤੁਸੀਂ ਡਿਪਟੀ ਸੀਐਮ ਬਣਾ ਦਿਓ। ਸੁਖਬੀਰ ਸਿੰਘ ਬਾਦਲ ਹੋਣਾਂ ਤੇ ਕਹਿ ਦਿੱਤਾ ਸੀ ਕਿ ਜੋ ਸਾਡੀ akali dal ਦੀ ਸਰਕਾਰ ਬਣੂਗੀ ਦੋ ਡਿਪਟੀ ਸੀਐਮ ਬਣਾਵਾਂਗੇ, ਇੱਕ ਐਸਸੀ ਭਾਈਚਾਰੇ 'ਚੋਂ ਬਣਾਵਾਂਗੇ, ਹਿੰਦੂ ਭਾਈਚਾਰੇ 'ਚੋਂ ਬਣਾਵਾਂਗੇ। ਉਹਨਾਂ ਨੇ ਇਹ ਨਾਅਰਾ ਦੇ ਦਿੱਤਾ ਹੈਗਾ। ਪਰ ਇਹ ਹੁਣ ਪਤਾ ਨਹੀਂ ਪੰਜਾਬ 'ਚ ਕਿਉਂ ਨਹੀਂ ਕਰ ਰਹੇ ਹੈਗੇ। ਹੋ ਕੀ ਵੱਖਰੀ ਗੱਲ, ਡਿਪਟੀ ਸੀਐਮ ਦੀ ਲੋੜ ਹੈ ਕਿ ਨਹੀਂ? ਜਿਹਨੇ ਨਾਅਰਾ ਜਿਹਾ ਲਾਇਆ ਵੀ ਡਿਪਟੀ ਸੀਐਮ ਬਣਾਉਣਾ ਚਾਹੀਦਾ, ਬਾਅਦ 'ਚ ਉਹਦੇ ਪਰ ਹੀ ਕੁਤਰ ਦਿੱਤੇ ਗਏ ਨੇ। ਉਹ ਵਿਚਾਰਾ ਇੰਨਾ ਬਾਅਦ 'ਚ ਫਰਸਟ੍ਰੇਸ਼ਨ 'ਚ ਆਇਆ, ਉਹ ਕਹੀ ਜਾਂਦਾ ਕਿ ਉਹਨੂੰ ਗਾਂ ਨੂੰ ਹੀ ਰਾਸ਼ਟਰੀ ਪੰਛੀ ਬਣਾ ਦਿਓ ਨਾ। ਉਹ ਬੰਦਾ ਫਰਸਟ੍ਰੇਸ਼ਨ, ਜਦੋਂ ਤੁਹਾਨੂੰ ਝਟਕਾ ਮਿਲੇ ਕਦੀ ਸੋਚੇ ਨਾ ਆਵੇ। ਜਿਹੜਾ ਬੰਦਾ ਕਹਿੰਦਾ ਮੈਂ ਸਾਈਕਲ ਤੇ ਆਇਆ ਕਰੂੰਗਾ, ਹੁਣ ਸਾਈਕਲ ਪਤਾ ਨਹੀਂ ਵੇਚ ਵੂਚ ਦਿੱਤਾ ਹੈਗਾ। ਉਹ ਹੁਣ ਸਵਾਲ ਇਸੇ ਕਰਕੇ ਹੁਣ ਇਹ ਆ ਗਿਆ ਮਸਲਾ ਕਿ ਸੀਰੀਅਸ ਜਿਹਾ ਹੁੰਦਾ ਜਾ ਰਿਹਾ ਹੈਗਾ। ਵਿਰੋਧੀ ਤੇ ਕਹਿਣਗੇ ਕਹਿਣਗੇ, ਕਿਉਂਕਿ ਤੁਸੀਂ ਗੱਲਾਂ ਕੀਤੀਆਂ। ਹੁਣ ਦਿੱਲੀ ਦੇ ਵਿੱਚ ਪਹਿਲੀ ਦਫਾ ਸਰਕਾਰ ਬਣੀ aam aadmi party ਦੀ ਸਰਕਾਰ, ਉੱਥੇ ਕਦੀ ਸਿੱਖ ਮੰਤਰੀ ਨਹੀਂ ਬਣਿਆ ਜਦੋਂ ਦੀ ਕੇਜਰੀਵਾਲ, ਤੀਜੀ ਵਾਰ ਕੇਜਰੀਵਾਲ ਦੀ ਸਰਕਾਰ ਆ ਗਈ ਆ। ਉਸ ਤੋਂ ਪਹਿਲਾਂ ਚਾਹੇ ਕਾਂਗਰਸ ਪਾਰਟੀ ਦੀ ਸਰਕਾਰ ਰਹੀ ਹੋਵੇ, ਚਾਹੇ ਬੀਜੇਪੀ ਦੀ ਸਰਕਾਰ ਹੋਵੇ,
ਸਪੀਕਰ ਜ਼ਰੂਰ ਲਾਇਆ ਸੀ ਇਹਨਾਂ ਨੇ।
ਉੱਥੇ ਸਿੱਖ ਮੰਤਰੀ ਰਿਹਾ ਹੀ ਰਿਹਾ ਹੈਗਾ। ਸਪੀਕਰ ਦਾ ਨਹੀਂ, ਇੱਕ ਮੰਤਰੀ ਦਾ ਇੱਕ ਆਪਣਾ ਰੁਤਬਾ ਹੁੰਦਾ। ਉੱਥੇ ਕਦੀ ਆ ਜੇ ਕਾਂਗਰਸ ਪਾਰਟੀ ਦੀ ਸਰਕਾਰ ਅਰਵਿੰਦਰ ਸਿੰਘ ਲਵਲੀ ਹੁੰਦੇ ਸੀ, ਜੇ ਹੁੰਦੀ ਸੀ ਸਰਕਾਰ ਬੀਜੇਪੀ ਦੀ, ਇੱਕ ਉਹਨਾਂ ਦਾ ਬੱਲੀ ਬੱਲੀ ਸਾਹਿਬ ਹੁੰਦੇ ਸੀ, ਉਹ ਬੀਜੇਪੀ ਵੱਲੋਂ ਮਿਨਿਸਟਰ ਹੁੰਦੇ। aam aadmi party 'ਚ ਸਿੱਖ ਨੂੰ ਲਾਇਆ ਨਹੀਂ ਕਦੀ। ਉਹ ਰੌਲਾ ਤੇ ਵੀ ਪੈਂਦਾ ਕਿ ਐਸਸੀ ਵੀ ਪੰਜਾਬ ਦੇ ਵਿੱਚ ਐਸਸੀ ਭਾਈਚਾਰੇ ਨੂੰ ਦਿੱਤੀ ਨਹੀਂ ਹੈਗੀਆਂ, ਬਰਾਬਰ ਦੀਆਂ ਨਹੀਂ ਦਿੱਤੀਆਂ ਗਈਆਂ ਸ਼ਕਤੀਆਂ ਜੀਆਂ। ਹੁਣ ਇਹ ਹੁਣ ਵੇਖਦੇ ਕਿ ਜਿਹੜੇ ਇਹਨਾਂ ਦੇ ਨਾਲ ਵਰਕਰ ਤੁਰੇ ਨੇ, ਕਈ ਕਮਿਸ਼ਨ ਪਿੱਛੇ ਜੇ aam aadmi party ਦੇ ਐਸਸੀ ਭਾਈਚਾਰੇ ਦੇ ਐਮਐਲਏ ਉਹਨਾਂ ਰੌਲਾ ਰੂਲਾ ਪਾਇਆ ਅੰਦਰ ਖਾਤੇ। ਇੱਕ ਮਿਨਿਸਟਰ ਨੇ ਵੀ ਕਿਹਾ ਸੀ ਕਿ ਜਿਹੜਾ sc commission ਆ ਉਹਦੇ 'ਚ ਅਜੇ ਤੱਕ ਚੇਅਰਮੈਨ ਨਹੀਂ ਲਾਇਆ ਹੈਗਾ। ਪੰਜਾਬ ਦੇ ਬਹੁਤ ਸਾਰੇ ਕਮਿਸ਼ਨ ਹੈ ਜਿੱਥੇ ਮੈਂਬਰ ਲੱਗ ਚੁੱਕੇ ਨੇ, ਵੂਮਨ ਕਮਿਸ਼ਨ ਲੱਗ ਚੁੱਕਾ, ਪਬਲਿਕ ਸਰਵਿਸ ਕਮਿਸ਼ਨ ਲੱਗ ਚੁੱਕਾ, ਇਨਫੋਰਮੇਸ਼ਨ ਕਮਿਸ਼ਨ ਲੱਗ ਚੁੱਕਾ, ਐਨਆਰਆਈ ਕਮਿਸ਼ਨ 'ਚ ਲੱਗ ਚੁੱਕੇ ਹੈਗੇ ਨੇ। ਪਰ ਜਿਹੜਾ sc commission ਆ ਉਹਦੇ 'ਚ ਚੇਅਰਮੈਨ ਨਹੀਂ ਲਾਇਆ ਹੈਗਾ। ਤੇ ਜਿਹੜਾ sc commission ਦੀ ਅਫਸਰ ਇੰਚਾਰਜ ਹੁੰਦਾ, ਉਹ ਜਨਰਲ ਕੈਟਾਗਰੀ ਦਾ ਲਾ ਦਿੱਤਾ ਹੈਗਾ। ਤੇ ਜੇ ਤੁਸੀਂ ਇਹ ਪੰਜਾਬ ਦੇ ਵਿੱਚ ਵੀ ਤੇ ਜਿਹੜੇ ਬਾਬਾ ਸਾਹਿਬ ਦੀ ਜਿਹੜੀ, ਕਿਉਂਕਿ ਬਾਬਾ ਸਾਹਿਬ ਨੂੰ ਦਲਿਤ ਭਾਈਚਾਰਾ ਬਹੁਤ ਪੂਜਦਾ ਹੈਗਾ, ਬਾਕੀ ਵੀ ਪੂਜਦੇ, ਸਾਰਿਆਂ ਵਾਸਤੇ ਆਦਰ ਮਾਣ ਸਤਿਕਾਰ, ਲੇਕਿਨ ਉਹ ਜ਼ਿਆਦਾ ਫਕਰ ਦੇ ਨਾਲ ਕਹਿੰਦੇ ਨੇ ਕਿ ਬਾਬਾ ਸਾਹਿਬ ਨੇ ਸਾਨੂੰ ਜ਼ਿੰਦਗੀ ਦਿੱਤੀ ਆ, ਬਾਬਾ ਸਾਹਿਬ ਨੇ ਸਾਨੂੰ ਜੀਵਨ ਦਿੱਤਾ, ਬਾਬਾ ਸਾਹਿਬ ਨੇ ਸਾਨੂੰ ਐਜੂਕੇਸ਼ਨ ਦਿੱਤੀ, ਬਾਬਾ ਸਾਹਿਬ ਨੇ ਸਾਨੂੰ ਜੀਵਨ ਜਿਊਣ ਦੀ ਸਾਨੂੰ ਅਧਿਕਾਰ ਦਿੱਤੇ ਹੈਗੇ ਨੇ। ਤੇ ਉਹ ਪੰਜਾਬ ਦੇ ਵਿੱਚ SC commission ਖਾਲੀ ਹੈਗਾ, SC commission ਦੇ ਮੈਂਬਰ ਵੀ ਘਟਾ ਦਿੱਤੇ ਗਏ ਨੇ। ਔਰ ਦੂਜਾ ਜਿਹੜਾ SC act ਇਹ ਕਹਿੰਦਾ, ਸ਼ਡਿਊਲ ਕਾਸਟ ਐਕਟ ਇਹ ਕਹਿੰਦਾ ਹੈਗਾ ਕਿ ਉੱਥੇ ਜਿਹੜਾ SC member ਤੇ ਹੋਣਗੇ ਹੋਣਗੇ, ਪਰ ਜਿਹੜਾ ਉੱਥੇ IAS officer member secretary ਹੋਊਗਾ ਜਾਂ ਸੈਕਟਰੀ ਹੋਊਗਾ, ਉਹ SC ਭਾਈਚਾਰੇ ਦੇ ਨਾਲ ਸੰਬੰਧ ਰੱਖਣ ਵਾਲਾ ਹੋਊਗਾ। ਉੱਥੇ ਇੱਕ ਜਨਰਲ ਕੈਟਾਗਰੀ ਦੇ IAS ਅਫਸਰ ਨੂੰ ਲਾਤਾ। SC act ਦੀ ਵੀ ਤੋਹੀਨ ਆ ਤੇ ਜਿਹੜਾ ਜਨਰਲ ਕੈਟਾਗਰੀ ਦਾ IAS ਅਧਿਕਾਰੀ ਲਾਇਆ ਉਹਦੀ ਵੀ ਤੋਹੀਨ ਆ। ਹੁਣ ਇਹ ਹੈ, ਹੁਣ ਇਹ ਇੱਕ ਪਾਸੇ ਤੁਸੀਂ ਕਹਿ ਰਹੇ ਕਿ ਸੰਵਿਧਾਨ ਬਚਾਓ, ਤੇ ਉਸ ਸੰਵਿਧਾਨ ਦੇ ਤਹਿਤ ਹੀ ਪੰਜਾਬ ਦੇ ਵਿੱਚ ਐਕਟ ਬਣਿਆ SC act. SC act ਦੀ ਕਿੰਨੀ ਕੁ ਪਾਲਣਾ ਹੋਈ ਹੈ ਪੰਜਾਬ ਦੇ ਵਿੱਚ, ਇਹ ਵੀ ਆਪਣੇ ਆਪ 'ਚ ਸਵਾਲ। ਪਰ ਇਸ ਮਸਲੇ 'ਚ ਹਰਪਾਲ ਸਿੰਘ ਚੀਮਾ ਨਹੀਂ ਬੋਲਣਗੇ, ਇਸ ਮਸਲੇ 'ਚ ਹਰਭਜਨ ਸਿੰਘ ETO ਸਾਹਿਬ ਨਹੀਂ ਬੋਲਣਗੇ, ਇਸ ਮਸਲੇ ਦੇ ਵਿੱਚ ਲਾਲ ਚੰਦ ਕਟਾਰੂਚੱਕ ਨਹੀਂ ਬੋਲਣਗੇ, ਇਸ ਮਸਲੇ ਡਾਕਟਰ ਬਲਜੀਤ ਕੌਰ ਨਹੀਂ ਬੋਲਣਗੇ, ਤੇ ਬਾਕੀ ਵੀ ਜਿਹੜੇ ਇਹਨਾਂ ਦੇ 14-15 SC MLA ਨੇ ਉਹ ਨਹੀਂ ਬੋਲਣਗੇ, ਕਿਉਂਕਿ ਜੇ ਬੋਲਣਗੇ ਤੇ ਤੰਗ ਹੋਣਗੇ, ਜੇ ਕੋਈ ਤੰਗ ਹੋਣਾ ਨਹੀਂ ਚਾਹੁੰਦਾ ਹੈਗਾ। ਤੇ ਇਹ ਸਭ ਤੋਂ ਵੱਡਾ ਜਿਹੜਾ ਸਵਾਲ ਇਸ ਮਸਲੇ ਦੇ ਵਿੱਚ ਹੈ ਕਿ ਜਿਹੜਾ ਜਦ ਪ੍ਰੋਟੈਸਟ ਕੀਤਾ ਕਿ ਦਿੱਲੀ ਦੇ ਵਿੱਚ, ਦਿੱਲੀ ਸਰਕਾਰ ਦੇ ਵਿੱਚ, ਪੰਜਾਬ ਸਰਕਾਰ ਦੇ ਵਿੱਚ ਬਾਬਾ ਸਾਹਿਬ ਦਾ ਜੋ ਫਲਸਫਾ ਜਾਂ ਬਾਬਾ ਸਾਹਿਬ ਜੇ ਸੰਵਿਧਾਨ ਦੇ ਨਿਰਮਾਤਾ ਨੇ, ਕੀ ਤੁਹਾਡੀਆਂ ਸਰਕਾਰਾਂ ਜਿਹੜੀਆਂ ਨੇ ਉਹ ਫੁੱਲਫਿਲ ਕਰ ਰਹੀਆਂ ਹੈਗੀਆਂ ਨੇ? ਕਿਉਂਕਿ ਬਹੁਜਨ ਸਮਾਜ ਪਾਰਟੀ ਦੀ ਜੋ ਸਰਕਾਰ ਬਣੀ ਸੀ, ਜਿੰਨਾ ਉਹ ਬਾਬਾ ਸਾਹਿਬ ਨੂੰ ਪੂਜਦੇ ਨੇ ਬਹੁਜਨ ਸਮਾਜ ਪਾਰਟੀ, ਤੇ ਜਦੋਂ ਮਾਇਆਵਤੀ ਦੀ ਸਰਕਾਰ ਬਣੀ, ਕੀ ਉੱਥੇ SC ਭਾਈਚਾਰੇ ਦੇ ਨਾਲ ਧੱਕੇ ਹੋਏ ਕਿ ਨਹੀਂ ਹੋਏ? ਬੜੇ ਹੋਏ ਸੀ। ਇਹ ਸਾਰੇ ਚਰਚਾ ਦੇ ਵਿੱਚ ਹੈ ਕਿ ਅਸੀਂ ਸਿਰਫ ਇੱਕ ਪੋਲੀਟੀਕਲ ਸਟੰਟ ਦੇ ਤੌਰ ਤੇ ਦੇਖਦੇ ਹਾਂ। ਪਰ ਹੁਣ BJP ਦੀ ਜਿਹੜੀ ਸਥਿਤੀ ਹੈ ਨਾ ਇੰਡੀਆ ਦੇ ਵਿੱਚ, ਉਹ ਐਡੀ ਚੰਗੀ ਵੀ ਨਹੀਂ ਹੈਗੀ। ਔਰ ਇੱਕ ਤੇ ਸੱਚ ਹੈ ਕਿ ਔਰਤਾਂ ਨੂੰ ਲੈ ਕੇ, SC ਭਾਈਚਾਰੇ ਨੂੰ ਲੈ ਕੇ ਤੇ ਮਿਨੋਰਟੀ ਭਾਈਚਾਰੇ ਨੂੰ ਲੈ ਕੇ ਇੱਕ ਖੌਫ ਜਿਹਾ ਤੇ ਰਹਿ ਗਿਆ 2014 ਤੋਂ ਲੈ ਕੇ ਹੁਣ ਤੱਕ। ਮਣੀਪੁਰ ਤੁਹਾਡੇ ਸਾਹਮਣੇ ਆ, ਚਾਹੇ SC ਆ ਚਾਹੇ ST ਆ, ਤੁਹਾਡੇ ਸਾਹਮਣੇ ਐਗਜ਼ਾਮਪਲ ਆ। ਔਰਤਾਂ ਦੇ ਕਿਵੇਂ ਉੱਥੇ ਬੇਪਤਾ ਸਾਰਿਆਂ ਨੇ ਤਸਵੀਰਾਂ ਦੇਖੀਆਂ ਹੈਗੀਆਂ ਨੇ, ਹਜੇ ਤੱਕ ਸਰਕਾਰ ਨਹੀਂ ਬੋਲੀ ਹੈਗੀ। ਤੇ ਮਿਨੋਰਟੀ ਦੇ ਵਿੱਚ ਜੋ ਕੁਝ ਹੋਇਆ, ਚਾਹੇ ਉਹ ਸਿੱਖ ਭਾਈਚਾਰਾ, ਚਾਹੇ ਈਸਾਈ ਭਾਈਚਾਰਾ, ਚਾਹੇ ਮੁਸਲਮ ਭਾਈਚਾਰਾ, ਕੀ ਕੁਝ ਨਹੀਂ ਹੋਇਆ ਤੇ ਕੀ ਕੁਝ ਹੋ ਰਿਹਾ, ਉਹ ਸਾਰਿਆਂ ਨੂੰ ਪਤਾ। ਇਸ ਕਰਕੇ ਇਹ ਜਿਹੜਾ ਇਹਨਾਂ ਦਾ ਸਲੋਗਨ ਤੇ ਠੀਕ ਆ, ਸੰਵਿਧਾਨ ਬਚਾਓ ਤੇ ਤਾਨਾਸ਼ਾਹੀ ਹਟਾਓ, ਉਹ ਸਲੋਗਨ ਸਹੀ ਹੈ, ਪਰ ਇਹ ਇੱਕ ਹੁਣ ਉਸ ਮੌਕੇ ਚੋਣਾਂ ਦੇ ਮੌਕੇ ਆ, ਇਹਦਾ ਕਿੰਨਾ ਕੀ ਫਾਇਦਾ ਮਿਲਦਾ ਹੈਗਾ, ਇਹ ਆਪਣੇ ਆਪ 'ਚ ਇੱਕ ਬਹੁਤ ਵੱਡਾ ਸਵਾਲ ਆ।
ਚਲੋ, ਬਹੁਤ ਬਹੁਤ ਸ਼ੁਕਰੀਆ। ਪ੍ਰੋਗਰਾਮ 16 ਆਨੇ ਸੱਚ ਦੇ ਵਿੱਚ ਅੱਜ ਇੰਨਾ ਹੀ, ਸਾਨੂੰ ਦਿਓ ਆਗਿਆ, ਧੰਨਵਾਦ।